ਅੰਮ੍ਰਿਤਸਰ ਦੀ ਅਦਾਲਤ ਦੇ ਵਿੱਚ ਦੁਪਹਿਰ ਦਾ ਸਮਾਂ ਹੈ। ਖੁੱਲ੍ਹੀਆਂ ਖਿੜਕੀਆਂ ਵਿੱਚੋਂ ਬਾਹਰ ਪੈਂਦੇ ਤੇਜ਼ ਮੀਂਹ ਦੀ ਆਵਾਜ਼ ਅਤੇ ਲੋਕਾਂ ਦੀਆਂ ਕਾਨਾਫੂਸੀਆਂ ਅੰਦਰ ਆ ਰਹੀਆਂ ਹਨ। ਜੱਜ ਬਲਦੇਵ ਸਿੰਘ ਰੰਧਾਵਾ ਆਪਣੀ ਐਨਕ ਠੀਕ ਕਰ ਰਹੇ ਹਨ, ਜਦੋਂ ਅਚਾਨਕ ਇੱਕ ਪਾਸੇ ਦਾ ਦਰਵਾਜ਼ਾ ਧਮਾਕੇ ਦੇ ਨਾਲ ਖੁੱਲ੍ਹਿਆ। ਇੱਕ ਛੋਟੀ ਜਿਹੀ ਕੁੜੀ, ਜਿਸ ਦੀ ਸਕੂਲ ਦੀ ਵਰਦੀ ਪਾਟੀ ਹੋਈ ਹੈ, ਜਿਸ ਦੇ ਪੈਰਾਂ ਦੇ ਵਿੱਚ ਸਿਰਫ ਇੱਕ ਬੂਟ ਹੈ, ਲੰਗੜਾਉਂਦੀ ਹੋਈ ਕਮਰੇ ਦੇ ਵਿਚਕਾਰ ਆ ਗਈ। ਦ੍ਰਿੜ ਆਵਾਜ਼ ਅਤੇ ਅੱਖਾਂ ਵਿੱਚ ਬਲਦੀ ਹੋਈ ਲੋ ਦੇ ਨਾਲ ਉਸਨੇ ਚੀਕ ਕੇ ਕਿਹਾ, "ਮੇਰੇ ਬਾਪੂ ਨੂੰ ਆਜ਼ਾਦ ਕਰੋ ਅਤੇ ਮੈਂ ਤੁਹਾਨੂੰ ਤੁਰਨਾ ਸਿਖਾਵਾਂਗੀ।" ਕਮਰੇ ਦੇ ਵਿੱਚ ਭਾਰੀ ਚੁੱਪ ਛਾ ਗਈ, ਜੋ ਪਿਛਲੀਆਂ ਕਤਾਰਾਂ ਤੋਂ ਆਉਣ ਵਾਲੇ ਘਬਰਾਹਟ ਭਰੇ ਹਾਸੇ ਨਾਲ ਫੁੱਟੇ। ਇਹ ਹਾਸਾ ਵਧਦਾ ਰਿਹਾ, ਕੰਧਾਂ ਤੇ ਗੂੰਜਦਾ ਹੋਇਆ, ਪਰ ਜੱਜ ਬਲਦੇਵ ਨਹੀਂ ਹੱਸਿਆ। ਉਹਨਾਂ ਦੀਆਂ ਉਂਗਲਾਂ ਕੁਰਸੀ ਦੇ ਹੱਥੇ ਨੂੰ ਕੱਸ ਕੇ ਪਕੜ ਰਹੀਆਂ ਸਨ। ਜਬਾੜਾ ਤਣ ਗਿਆ। ਉਹਨਾਂ ਦੇ ਖੱਬੇ ਪੈਰ ਦੇ ਵਿੱਚ ਹਲਕਾ ਜਿਹਾ ਕੰਬਣ ਹੋਇਆ, ਉਹ ਪੈਰ ਜੋ ਪਿਛਲੇ ਅੱਠ ਸਾਲ ਪਹਿਲਾਂ ਇੱਕ ਰੇਲ ਹਾਦਸੇ ਤੋਂ ਬਾਅਦ ਬੇਜਾਨ ਸੀ। ਇਹ ਕੁੜੀ ਕਿਵੇਂ ਜਾਣ ਸਕਦੀ ਸੀ? ਉਸ ਦੀਆਂ ਅੱਖਾਂ ਝਪਕ ਰਹੀਆਂ ਸਨ, ਜਿਵੇਂ ਉਹ ਕੋਈ ਅਜਿਹਾ ਰਾਜ਼ ਲੁਕਾਈ ਬੈਠੀ ਹੋਵੇ ਜਿਸ ਨੂੰ ਨਜ਼ਰਅੰਦਾਜ਼ ਕਰਨਾ ਮਾਨੋ ਨਾਮੁਮਕਿਨ ਸੀ। ਇੱਕ ਪਲ ਲਈ ਇੰਜ ਲੱਗਿਆ ਜਿਵੇਂ ਪੂਰਾ ਕਮਰਾ ਗਾਇਬ ਹੋ ਗਿਆ ਹੋਵੇ ਅਤੇ ਸਿਰਫ ਉਹ ਦੋਵੇਂ ਹੀ ਬਚੇ ਹੋਣ। ਅਦਾਲਤੀ ਕਰਮਚਾਰੀ ਉਸ ਨੂੰ ਉੱਥੋਂ ਹਟਾਉਣ ਲਈ ਅੱਗੇ ਵਧੇ, ਪਰ ਬਲਦੇਵ ਨੇ ਹੱਥ ਚੁੱਕ ਕੇ ਉਸ ਨੂੰ ਰੋਕ ਦਿੱਤਾ। "ਤੇਰਾ ਨਾਂ ਕੀ ਹੈ ਪੁੱਤਰ?" ਉਹਨਾਂ ਨੇ ਹੌਲੀ ਪਰ ਤਿੱਖੀ ਆਵਾਜ਼ ਦੇ ਵਿੱਚ ਪੁੱਛਿਆ। "ਮਿਹਰ," ਉਸਨੇ ਜਵਾਬ ਦਿੱਤਾ, "ਅਤੇ ਮੈਨੂੰ ਪਤਾ ਹੈ ਤੁਹਾਡੇ ਪੈਰ ਨੂੰ ਕਿਵੇਂ ਠੀਕ ਕਰਨਾ ਹੈ।" ਕਮਰੇ ਦੇ ਵਿੱਚ ਬੇਚੈਨ ਕਾਨਾਫੂਸੀ ਫੈਲ ਗਈ। ਬਲਦੇਵ ਨੇ ਡੂੰਘਾ ਸਾਹ ਲਿਆ, ਆਪਣੀ ਸ਼ਾਂਤੀ ਬਣਾਈ ਰੱਖਣ ਦੀ ਕੋਸ਼ਿਸ਼ ਕਰਦੇ ਹੋਏ, ਪਰ ਜਦੋਂ ਉਹ ਕੁਝ ਕਹਿਣ ਹੀ ਵਾਲੇ ਸਨ, ਮਿਹਰ ਨੇ ਆਪਣੀ ਗੱਲ ਪੂਰੀ ਕੀਤੀ, "ਪਰ ਸਿਰਫ ਉਦੋਂ ਜਦੋਂ ਤੁਸੀਂ ਮੇਰੇ ਪਾਪਾ ਨੂੰ ਅੱਜ ਹੀ ਰਿਹਾ ਕਰੋਗੇ।" ਹਥੌੜੇ ਦੀ ਆਵਾਜ਼ ਗੂੰਜ ਗਈ। ਬਲਦੇਵ ਹੌਲੀ-ਹੌਲੀ ਆਪਣੀ ਕੁਰਸੀ ਤੋਂ ਉੱਠੇ, ਜਿਵੇਂ ਉਹ ਆਪਣੇ ਪੈਰ ਦੀ ਜਾਂਚ ਕਰ ਰਹੇ ਹੋਣ। ਮਿਹਰ ਦੀਆਂ ਅੱਖਾਂ ਦੇ ਵਿੱਚ ਅਜਿਹਾ ਵਿਸ਼ਵਾਸ ਸੀ ਜੋ ਬਲਦੇਵ ਦੇ ਅੰਦਰ ਤੱਕ ਪਹੁੰਚ ਗਿਆ। ਉਹਨਾਂ ਦੇ ਮਨ ਵਿੱਚ ਸਾਲਾਂ ਪੁਰਾਣੀਆਂ ਯਾਦਾਂ ਉੱਭਰਨ ਲੱਗੀਆਂ, ਉਹ ਦਰਦਨਾਕ ਦਿਨ ਜਦੋਂ ਉਹਨਾਂ ਦੀ ਪੂਰੀ ਜ਼ਿੰਦਗੀ ਬਦਲ ਗਈ ਸੀ। ਮਿਹਰ ਦੇ ਸ਼ਬਦਾਂ ਦੇ ਵਿੱਚ ਕੁਝ ਅਜਿਹਾ ਸੀ ਜੋ ਉਹਨਾਂ ਨੂੰ ਆਪਣੇ ਅਤੀਤ ਦੇ ਹਨੇਰੇ ਕੋਨਿਆਂ ਦੇ ਵਿੱਚ ਖਿੱਚ ਰਿਹਾ ਸੀ। ਉਹ ਕਿਵੇਂ ਜਾਣ ਸਕਦੀ ਸੀ? ਉਹਨਾਂ ਨੇ ਫਿਰ ਉਸ ਵੱਲ ਦੇਖਿਆ, ਇਸ ਵਾਰ ਉਸ ਦੀਆਂ ਅੱਖਾਂ ਦੇ ਵਿੱਚ ਡੂੰਘਾਈ ਤੱਕ ਝਾਂਕਦੇ ਹੋਏ। "ਮੇਰੇ ਪਾਪਾ ਨੇ ਕੁਝ ਨਹੀਂ ਕੀਤਾ," ਮਿਹਰ ਨੇ ਕਿਹਾ, ਉਸ ਦੀ ਆਵਾਜ਼ ਦੇ ਵਿੱਚ ਹੁਣ ਕੰਬਣੀ ਸੀ। "ਉਹ ਬੇਗੁਨਾਹ ਹੈ ਅਤੇ ਤੁਸੀਂ ਜਾਣਦੇ ਹੋ ਸੱਚ ਕੀ ਹੈ।" ਅਦਾਲਤ ਦੇ ਵਿੱਚ ਬੈਠੇ ਲੋਕਾਂ ਨੇ ਇੱਕ ਦੂਜੇ ਨੂੰ ਦੇਖਿਆ, ਕੁਝ ਸਮਝ ਨਾ ਪਾਉਣ ਦੇ ਹਾਲਾਤਾਂ ਦੇ ਵਿੱਚ। ਇਹ ਛੋਟੀ ਜਿਹੀ ਕੁੜੀ ਇੱਕ ਸਤਿਕਾਰਤ ਜੱਜ ਦੇ ਸਾਹਮਣੇ ਖੜੀ ਹੋ ਕੇ ਅਜਿਹੇ ਦਾਅਵੇ ਕਰ ਰਹੀ ਸੀ ਜੋ ਸ਼ਾਇਦ ਪਾਗਲਪਨ ਦੀ ਹੱਦ ਤੱਕ ਬਿਲਕੁਲ ਅਸੰਭਵ ਲੱਗ ਰਹੇ ਸਨ। ਬਲਦੇਵ ਨੇ ਆਪਣੀ ਵਿਸਾਖੀ ਨੂੰ ਮਜ਼ਬੂਤੀ ਨਾਲ ਫੜਿਆ। ਉਹਨਾਂ ਦੀਆਂ ਅੱਖਾਂ ਦੇ ਵਿੱਚ ਪਹਿਲੀ ਵਾਰ ਡਰ ਝਲਕ ਰਿਹਾ ਸੀ, ਜਿਸ ਨੂੰ ਉਹ ਤੁਰੰਤ ਲੁਕਾਉਣ ਦੀ ਕੋਸ਼ਿਸ਼ ਕਰ ਰਹੇ ਸਨ। ਉਹਨਾਂ ਨੇ ਅਦਾਲਤ ਦੇ ਕਮਰੇ ਦੇ ਵਿੱਚ ਨਜ਼ਰ ਘੁਮਾਈ। ਵਕੀਲ, ਦੋਸ਼ੀ, ਦਰਸ਼ਕ ਸਾਰੇ ਉਹਨਾਂ ਦਾ ਇੰਤਜ਼ਾਰ ਕਰ ਰਹੇ ਸਨ, ਕਦੋਂ ਜੱਜ ਸਾਹਿਬ ਕੁਝ ਬੋਲਣ। ਫਿਰ ਉਹਨਾਂ ਦੀ ਨਜ਼ਰ ਪਿਛਲੀ ਕਤਾਰ ਦੇ ਵਿੱਚ ਬੈਠੀ ਇੱਕ ਅਮੀਰ ਦਿੱਖ ਵਾਲੀ ਔਰਤ ਤੇ ਪਈ, ਜੋ ਆਪਣੇ ਨੀਲੇ ਰੇਸ਼ਮੀ ਸੂਟ ਦੇ ਵਿੱਚ ਬੈਠੀ ਸੀ। ਔਰਤ ਦੀਆਂ ਅੱਖਾਂ ਗੁੱਸੇ ਅਤੇ ਡਰ ਨਾਲ ਬਲ ਰਹੀਆਂ ਸਨ। "ਇਸ ਪਾਗਲ ਬੱਚੀ ਨੂੰ ਇੱਥੋਂ ਬਾਹਰ ਕੱਢੋ," ਔਰਤ ਨੇ ਚੀਕਦੇ ਹੋਏ ਕਿਹਾ। "ਇਹ ਸਿਰਫ ਡਰਾਮਾ ਕਰ ਰਹੀ ਹੈ। ਮੇਰੇ ਚੋਰੀ ਹੋਏ ਪਰਸ ਲਈ ਇਸ ਦੇ ਪਿਤਾ ਨੂੰ ਸਜ਼ਾ ਮਿਲਣੀ ਚਾਹੀਦੀ ਹੈ।" ਮਿਹਰ ਨੇ ਆਪਣੇ ਇਕੱਲੇ ਬੂਟ ਨੂੰ ਜ਼ਮੀਨ ਤੇ ਮਾਰਿਆ। ਉਸ ਦੀਆਂ ਅੱਖਾਂ ਦੇ ਵਿੱਚੋਂ ਹੰਝੂ ਵਹਿਣ ਲੱਗੇ। "ਝੂਠ, ਸਭ ਝੂਠ ਹੈ। ਤੁਸੀਂ ਸਾਰੇ ਮੇਰੇ ਪਾਪਾ ਨੂੰ ਫਸਾ ਰਹੇ ਹੋ।" ਬਲਦੇਵ ਨੇ ਆਪਣਾ ਹਥੌੜਾ ਚੁੱਕਿਆ ਅਤੇ ਮੇਜ਼ ਤੇ ਮਾਰਿਆ। "ਸ਼ਾਂਤੀ," ਉਹਨਾਂ ਨੇ ਗਰਜਦਿਆਂ ਕਿਹਾ। ਫਿਰ ਉਹ ਆਪਣੀ ਕੁਰਸੀ ਤੋਂ ਥੋੜ੍ਹਾ ਹੋਰ ਉੱਠੇ, ਜਿਵੇਂ ਕੋਈ ਅਦਿੱਖ ਸ਼ਕਤੀ ਉਹਨਾਂ ਨੂੰ ਖਿੱਚ ਰਹੀ ਹੋਵੇ। ਉਹਨਾਂ ਦੇ ਚਿਹਰੇ ਤੇ ਪਸੀਨਾ ਚਮਕ ਰਿਹਾ ਸੀ। "ਇਸ ਬੱਚੀ ਨੂੰ ਮੇਰੇ ਕੈਬਿਨ ਦੇ ਵਿੱਚ ਲੈ ਕੇ ਆਓ। ਮੈਂ ਇਸ ਨਾਲ ਇਕੱਲੇ ਦੇ ਵਿੱਚ ਗੱਲ ਕਰਨਾ ਚਾਹੁੰਦਾ ਹਾਂ।" ਅਦਾਲਤ ਦੇ ਵਿੱਚ ਜਿਵੇਂ ਚੁੱਪੀ ਛਾ ਗਈ। ਅਚਾਨਕ ਬਲਦੇਵ ਨੇ ਆਪਣੀਆਂ ਵਿਸਾਖੀਆਂ ਨਾਲ ਅੱਗੇ ਵੱਲ ਕਦਮ ਰੱਖਿਆ, ਇੱਕ ਅਜਿਹਾ ਕਦਮ ਹੈ ਜੋ ਉਹਨਾਂ ਨੇ ਪਿਛਲੇ ਅੱਠ ਸਾਲਾਂ ਦੇ ਵਿੱਚ ਸ਼ਾਇਦ ਕਦੇ ਨਹੀਂ ਰੱਖਿਆ। ਪੂਰੀ ਅਦਾਲਤ ਦੇ ਸਾਹ ਰੁਕ ਗਏ। ਅੰਮ੍ਰਿਤਸਰ ਦੇ ਹਾਲ ਬਾਜ਼ਾਰ ਇਲਾਕੇ ਦੇ ਵਿੱਚ ਮਹਿਰ ਇੱਕ ਪੁਰਾਣੇ ਲੱਕੜ ਦੇ ਬੈਂਚ ਤੇ ਬੈਠੀ ਸੀ, ਆਪਣੇ ਘਸੇ ਹੋਏ ਸਕੂਲ ਬੈਗ ਦੀ ਪੱਟੀ ਨੂੰ ਮਜ਼ਬੂਤੀ ਨਾਲ ਫੜੇ। ਉਸ ਦੀਆਂ ਅੱਖਾਂ ਲਾਲ ਸਨ, ਜਿਵੇਂ ਉਹ ਰੋਈ ਹੋਵੇ, ਪਰ ਹੁਣ ਉਸ ਦੇ ਚਿਹਰੇ ਤੇ ਇੱਕ ਅਜੀਬ ਜਿਹੀ ਦ੍ਰਿੜਤਾ ਸੀ। ਉਹ ਵਾਰ-ਵਾਰ ਆਪਣੇ ਬੈਗ ਵਿੱਚ ਝਾਕ ਰਹੀ ਸੀ, ਜਿਵੇਂ ਕੋਈ ਕੀਮਤੀ ਚੀਜ਼ ਉੱਥੇ ਲੁਕੀ ਹੋਵੇ। ਅਦਾਲਤ ਦੇ ਲੋਕਾਂ ਨੇ ਉਸ ਨੂੰ ਹੈਰਾਨੀ ਅਤੇ ਸ਼ੱਕ ਭਰੀਆਂ ਨਿਗਾਹਾਂ ਨਾਲ ਦੇਖਿਆ। ਇੱਕ ਛੋਟੀ ਜਿਹੀ ਕੁੜੀ ਨੇ ਅੰਮ੍ਰਿਤਸਰ ਦੇ ਸਭ ਤੋਂ ਸਤਿਕਾਰਤ ਜੱਜਾਂ ਵਿੱਚੋਂ ਇੱਕ ਉਸ ਨੂੰ ਕਿਵੇਂ ਹਿਲਾ ਕੇ ਰੱਖ ਦਿੱਤਾ। ਗਲਿਆਰੇ ਦੇ ਦੂਜੇ ਪਾਸੇ ਬਲਦੇਵ ਆਪਣੇ ਕੈਬਿਨ ਦੇ ਵਿੱਚ ਬੈਠੇ ਸਨ। ਦੋਸ਼ੀ ਬਲਵਿੰਦਰ ਸਿੰਘ ਦੇ ਕੇਸ ਦੀ ਫਾਈਲ ਨੂੰ ਪਲਟ ਰਹੇ ਸਨ। ਪੰਨਿਆਂ ਤੇ ਧੂੜ ਜੰਮੀ ਸੀ, ਜਿਵੇਂ ਕਿਸੇ ਨੇ ਜਲਦਬਾਜ਼ੀ ਦੇ ਵਿੱਚ ਫਾਈਲ ਤਿਆਰ ਕੀਤੀ ਹੋਵੇ। ਇੱਕ ਪਲ ਲਈ ਉਹਨਾਂ ਦਾ ਹੱਥ ਰੁਕਿਆ। ਫਾਈਲ ਦੇ ਪਿੱਛੇ ਤੋਂ ਇੱਕ ਤਸਵੀਰ ਝਲਕੀ, ਉਹਨਾਂ ਦੀ ਪਤਨੀ ਅਤੇ ਧੀ ਦੀ, ਜੋ ਹੁਣ ਇਸ ਦੁਨੀਆ ਦੇ ਵਿੱਚ ਨਹੀਂ ਸਨ। ਬਲਦੇਵ ਨੇ ਤਸਵੀਰ ਨੂੰ ਜਲਦੀ ਨਾਲ ਆਪਣੇ ਦਰਾਜ ਦੇ ਵਿੱਚ ਲੁਕਾ ਦਿੱਤਾ, ਜਿਵੇਂ ਉਹਨਾਂ ਦਾ ਦਰਦ ਵੀ ਉੱਥੇ ਹੀ ਬੰਦ ਹੋ ਸਕਦਾ ਹੋਵੇ। ਉਹਨਾਂ ਨੇ ਵਾਪਸ ਕੇਸ ਵੱਲ ਧਿਆਨ ਕੇਂਦਰਿਤ ਕੀਤਾ। ਬਲਵਿੰਦਰ ਸਿੰਘ ਇੱਕ ਸਧਾਰਨ ਆਟੋ ਰਿਕਸ਼ਾ ਚਾਲਕ, ਉਸ ਤੇ ਸਿਮਰਨ ਕੌਰ ਸੋਢੀ ਨਾਂ ਦੀ ਇੱਕ ਪ੍ਰਭਾਵਸ਼ਾਲੀ ਅਮੀਰ ਔਰਤ ਦਾ ਪਰਸ ਚੋਰੀ ਕਰਨ ਦਾ ਦੋਸ਼ ਸੀ। ਸਬੂਤ ਮਜ਼ਬੂਤ ਲੱਗ ਰਹੇ ਸਨ। ਇੱਕ ਧੁੰਦਲਾ ਵੀਡੀਓ, ਜਿਸ ਵਿੱਚ ਕੋਈ ਆਦਮੀ ਇੱਕ ਔਰਤ ਤੋਂ ਕੁਝ ਖੋਹੰਦਾ ਦਿਖਾਈ ਦੇ ਰਿਹਾ ਹੈ ਅਤੇ ਇੱਕੋ ਇੱਕ ਗਵਾਹ ਜੋ ਸਿਮਰਨ ਕੌਰ ਸੋਢੀ ਦਾ ਡਰਾਈਵਰ ਨਾਲ ਜੁੜਿਆ ਸੀ। ਪਰ ਕੁਝ ਅਜੀਬ ਸੀ। ਸ਼ਿਕਾਇਤ ਤੇ ਸਿਮਰਨ ਕੌਰ ਸੋਢੀ ਦੇ ਦਸਤਖਤ ਵਿੱਚ ਇੱਕ ਅਜੀਬ ਜਿਹਾ ਫਰਕ ਸੀ, ਜੋ ਬਲਦੇਵ ਨਜ਼ਰਅੰਦਾਜ਼ ਨਹੀਂ ਕਰ ਪਾ ਰਹੇ ਸਨ। ਪਹਿਲੇ ਪੰਨੇ ਤੇ ਦਸਤਖਤ ਨੀਲੀ ਸ਼ਾਹੀ ਨਾਲ ਕੀਤੇ ਸਨ, ਜਦੋਂ ਕਿ ਬਾਕੀ ਕਾਲੀ ਸ਼ਾਹੀ ਨਾਲ ਸਨ। ਇੰਜ ਲੱਗ ਰਿਹਾ ਸੀ ਜਿਵੇਂ ਕਹਾਣੀ ਨੂੰ ਜਲਦਬਾਜ਼ੀ ਦੇ ਵਿੱਚ ਘੜਿਆ ਗਿਆ ਹੋਵੇ। "ਕੀ ਮੈਂ ਅੰਦਰ ਆ ਸਕਦਾ ਹਾਂ, ਸਾਹਿਬ?" ਦਰਵਾਜ਼ੇ ਤੇ ਖੜੇ ਅਦਾਲਤੀ ਕਰਮਚਾਰੀ ਜਸਪ੍ਰੀਤ ਦੀ ਆਵਾਜ਼ ਨੇ ਬਲਦੇਵ ਦੇ ਵਿਚਾਰਾਂ ਨੂੰ ਤੋੜਿਆ।
ਉਸ ਦੇ ਹੱਥ ਦੇ ਵਿੱਚ ਇੱਕ ਬਿਨਾਂ ਨਾਂ ਦਾ ਲਿਫਾਫਾ ਸੀ, ਜਿਸ ਨੂੰ ਥੋੜਾ ਅਸਹਿਜ ਲੱਗਦੇ ਹੋਏ ਸੌਂਪ ਰਿਹਾ ਸੀ। ਇਹ ਤੁਹਾਡੇ ਲਈ ਹੁਣੇ-ਹੁਣੇ ਆਇਆ ਹੈ, ਕੋਈ ਭੇਜਣ ਵਾਲਾ ਨਹੀਂ ਹੈ। ਬਲਦੇਵ ਨੇ ਲਿਫਾਫਾ ਲਿਆ ਅਤੇ ਜਸਪ੍ਰੀਤ ਨੂੰ ਜਾਣ ਦਾ ਇਸ਼ਾਰਾ ਕੀਤਾ। ਲਿਫਾਫੇ ਦੇ ਅੰਦਰ ਇੱਕ ਪੁਰਾਣੀ ਤਸਵੀਰ ਸੀ। ਇੱਕ ਨੌਜਵਾਨ ਆਦਮੀ ਇੱਕ ਆਟੋ ਰਿਕਸ਼ਾ ਖਿੱਚ ਰਿਹਾ ਸੀ, ਜਿਸ ਵਿੱਚ ਇੱਕ ਜ਼ਖਮੀ ਯਾਤਰੀ ਬੈਠਾ ਸੀ ਅਤੇ ਉਹ ਯਾਤਰੀ ਕੋਈ ਹੋਰ ਨਹੀਂ, ਬਲਦੇਵ ਖੁਦ ਸਨ। ਕਈ ਸਾਲ ਪਹਿਲਾਂ ਤਸਵੀਰ ਨੇ ਉਹਨਾਂ ਨੂੰ ਮੁੱਕੇ ਵਾਂਗ ਹਿਲਾ ਦਿੱਤਾ। ਉਹ ਇਸ ਘਟਨਾ ਨੂੰ ਯਾਦ ਕਰਨ ਦੀ ਕੋਸ਼ਿਸ਼ ਕਰਨ ਲੱਗੇ, ਪਰ ਉਹਨਾਂ ਦੇ ਦਿਮਾਗ ਦੇ ਵਿੱਚ ਸਿਰਫ ਇੱਕ ਧੁੰਦਲਾ ਹਨੇਰਾ ਸੀ। ਉਹਨਾਂ ਨੇ ਆਪਣੀ ਅਪਾਹਜ ਲੱਤ ਨੂੰ ਛੋਹਿਆ, ਜੋ ਇਸ ਹਾਦਸੇ ਦੀ ਯਾਦ ਦਿਵਾਉਂਦੀ ਸੀ, ਪਰ ਉਸ ਦੇ ਪਿੱਛੇ ਦੀ ਕਹਾਣੀ ਉਹਨਾਂ ਲਈ ਹੁਣ ਵੀ ਇੱਕ ਬੁਝਾਰਤ ਸੀ। ਇਹ ਤਸਵੀਰ ਹੁਣ ਕਿਉਂ ਆਈ ਸੀ? ਠੀਕ ਉਸੇ ਦਿਨ ਜਦੋਂ ਮਿਹਰ ਨੇ ਉਹਨਾਂ ਨੂੰ ਤੁਰਨ ਦਾ ਵਾਅਦਾ ਕੀਤਾ ਸੀ। ਉਹਨਾਂ ਨੇ ਤਸਵੀਰ ਨੂੰ ਪਲਟਿਆ। ਪਿੱਛੇ ਇੱਕ ਛੋਟਾ ਨੋਟ ਲਿਖਿਆ ਸੀ, ਕੁਝ ਕਰਜ਼ ਕਦੇ ਭੁਲਾਏ ਨਹੀਂ ਜਾ ਸਕਦੇ। ਹੱਥ ਦੀ ਲਿਖਾਈ ਅਜਨਬੀ ਸੀ, ਪਰ ਸ਼ਬਦ ਉਹਨਾਂ ਦੇ ਅੰਦਰ ਤੱਕ ਪਹੁੰਚ ਗਏ। ਬਲਦੇਵ ਨੇ ਘੰਟੀ ਵਜਾਈ ਅਤੇ ਆਪਣੇ ਸਹਾਇਕ ਨੂੰ ਮਿਹਰ ਨੂੰ ਅੰਦਰ ਭੇਜਣ ਲਈ ਕਿਹਾ। ਜਦੋਂ ਮਿਹਰ ਕਮਰੇ ਦੇ ਵਿੱਚ ਆਈ ਨਾ, ਤਾਂ ਉਹ ਪਹਿਲਾਂ ਨਾਲੋਂ ਕਿਤੇ ਜ਼ਿਆਦਾ ਸ਼ਾਂਤ ਲੱਗ ਰਹੀ ਸੀ। ਉਸਨੇ ਆਪਣੇ ਵਾਲ ਠੀਕ ਕੀਤੇ ਸਨ ਅਤੇ ਆਪਣੇ ਇਕੱਲੇ ਬੂਟ ਨੂੰ ਚਮਕਾਉਣ ਦੀ ਕੋਸ਼ਿਸ਼ ਕੀਤੀ ਸੀ। ਬਲਦੇਵ ਨੇ ਉਸ ਨੂੰ ਬੈਠਣ ਦਾ ਇਸ਼ਾਰਾ ਕੀਤਾ, ਤਸਵੀਰ ਨੂੰ ਮੇਜ਼ ਤੇ ਰੱਖਦੇ ਹੋਏ। ਤੈਨੂੰ ਇਹ ਤੁਰਨ ਵਾਲੀ ਕਹਾਣੀ ਕਿੱਥੋਂ ਮਿਲੀ ਅਤੇ ਤੇਰੇ ਪਾਪਾ ਦਾ ਇਸ ਮਾਮਲੇ ਨਾਲ ਕੀ ਸੰਬੰਧ ਹੈ? ਮਿਹਰ ਨੇ ਤਸਵੀਰ ਨੂੰ ਦੇਖਿਆ ਅਤੇ ਇੱਕ ਪਲ ਲਈ ਮੁਸਕਰਾਈ, ਜਿਵੇਂ ਕਿਸੇ ਪੁਰਾਣੇ ਦੋਸਤ ਨੂੰ ਮਿਲ ਰਹੀ ਹੋਵੇ। ਉਹ ਮੇਰੇ ਪਾਪਾ ਸਨ, ਉਸਨੇ ਆਟੋ ਰਿਕਸ਼ਾ ਚਾਲਕ ਵੱਲ ਇਸ਼ਾਰਾ ਕਰਦੇ ਕਿਹਾ। ਉਹਨਾਂ ਨੇ ਤੁਹਾਡੀ ਜਾਨ ਬਚਾਈ ਸੀ, ਪਰ ਤੁਸੀਂ ਉਹਨਾਂ ਨੂੰ ਯਾਦ ਨਹੀਂ ਕਰਦੇ, ਹੈ ਨਾ? ਬਲਦੇਵ ਦਾ ਸਿਰ ਚਕਰਾ ਗਿਆ। ਉਹ ਆਪਣੀਆਂ ਵਿਸਾਖੀਆਂ ਨੂੰ ਮਜ਼ਬੂਤੀ ਨਾਲ ਫੜੇ ਬੈਠੇ ਸਨ, ਜਿਵੇਂ ਉਹ ਉਹਨਾਂ ਦਾ ਇੱਕੋ ਇੱਕ ਸਹਾਰਾ ਹੋਣ। ਕੀ ਤੇਰੇ ਬਾਪੂ ਨੇ ਤੈਨੂੰ ਇਹ ਨਹੀਂ ਦੱਸਿਆ ਕਿ ਮੈਂ ਕਿਉਂ ਨਹੀਂ ਯਾਦ ਕਰ ਪਾਉਂਦਾ? ਮਿਹਰ ਨੇ ਆਪਣਾ ਬੈਗ ਖੋਲ੍ਹਿਆ ਅਤੇ ਇੱਕ ਛੋਟੀ ਜਿਹੀ ਡਾਇਰੀ ਕੱਢੀ, ਪਰ ਉਸ ਨੂੰ ਮੇਜ਼ ਤੇ ਨਹੀਂ ਰੱਖਿਆ। ਉਹ ਸਭ ਇਸ ਦੇ ਵਿੱਚ ਲਿਖਿਆ ਹੈ, ਪਰ ਮੈਂ ਇਹ ਤੁਹਾਨੂੰ ਉਦੋਂ ਹੀ ਦੇਵਾਂਗੀ ਜਦੋਂ ਤੁਸੀਂ ਵਾਅਦਾ ਕਰੋਗੇ ਕਿ ਮੇਰੇ ਪਾਪਾ ਨੂੰ ਰਿਹਾ ਕਰੋਗੇ। ਮੈਂ ਅਜਿਹਾ ਵਾਅਦਾ ਨਹੀਂ ਕਰ ਸਕਦਾ, ਬਲਦੇਵ ਨੇ ਕਿਹਾ, ਆਪਣੀ ਆਵਾਜ਼ ਨੂੰ ਸਥਿਰ ਰੱਖਣ ਦੀ ਕੋਸ਼ਿਸ਼ ਕਰਦੇ ਹੋਏ। ਕਾਨੂੰਨ ਹੈ ਮਿਹਰ, ਮੈਨੂੰ ਸਬੂਤਾਂ ਦੇ ਆਧਾਰ ਤੇ ਫੈਸਲਾ ਕਰਨਾ ਪਵੇਗਾ। ਮਿਹਰ ਨੇ ਡਾਇਰੀ ਵਾਪਸ ਆਪਣੇ ਬੈਗ ਦੇ ਵਿੱਚ ਰੱਖ ਲਈ। ਤਾਂ ਫਿਰ ਤੁਸੀਂ ਕਦੇ ਨਹੀਂ ਤੁਰ ਸਕੋਗੇ, ਨਾ ਆਪਣੇ ਪੈਰਾਂ ਨਾਲ, ਨਾ ਆਪਣੀ ਜ਼ਮੀਰ ਨਾਲ। ਉਸ ਦੀਆਂ ਅੱਖਾਂ ਦੇ ਵਿੱਚ ਹੰਝੂ ਆ ਗਏ, ਪਰ ਉਸ ਦੀ ਆਵਾਜ਼ ਮਜ਼ਬੂਤ ਸੀ। ਮੇਰੇ ਪਾਪਾ ਬੇਗੁਨਾਹ ਹਨ, ਉਹ ਪਰਸ ਚੋਰੀ ਨਹੀਂ ਕਰ ਸਕਦੇ। ਉਸ ਦਿਨ ਉਹ ਆਪਣੀ ਗਾਂ ਨੂੰ ਡਾਕਟਰ ਦੇ ਕੋਲ ਲੈ ਕੇ ਜਾ ਰਹੇ ਸਨ ਜਦੋਂ ਇਹ ਸਾਰਾ ਕੁਝ ਹੋਇਆ। ਬਲਦੇਵ ਨੇ ਆਪਣੇ ਭਰਵੱਟੇ ਚੁੱਕੇ, ਲੇਕਿਨ ਫਾਈਲ ਦੇ ਵਿੱਚ ਤਾਂ ਇਸ ਦਾ ਕੋਈ ਜ਼ਿਕਰ ਨਹੀਂ ਹੈ, ਕਿਉਂਕਿ ਕਿਸੇ ਨੇ ਉਹਨਾਂ ਦੀ ਗੱਲ ਨਹੀਂ ਸੁਣੀ, ਮੇਹਰ ਨੇ ਕਿਹਾ। ਉਸ ਦੀ ਆਵਾਜ਼ ਦਰਵਾਜ਼ੇ ਦੇ ਬਾਹਰ ਤੱਕ ਸੁਣਾਈ ਦੇ ਰਹੀ ਸੀ। ਕਈ ਗਵਾਹ ਹਨ ਜੋ ਇਹ ਸਾਬਤ ਕਰ ਸਕਦੇ ਹਨ, ਪਰ ਪੁਲਿਸ ਨੇ ਕਿਸੇ ਦੀ ਗੱਲ ਨਹੀਂ ਸੁਣੀ। ਬਲਦੇਵ ਨੇ ਸੋਚਿਆ, ਇਹ ਸੱਚ ਹੋ ਸਕਦਾ ਹੈ। ਉਹਨਾਂ ਨੇ ਆਪਣੀ ਜ਼ਿੰਦਗੀ ਦੇ ਵਿੱਚ ਕਈ ਅਜਿਹੇ ਮਾਮਲੇ ਦੇਖੇ ਸਨ ਜਿੱਥੇ ਗਰੀਬ ਲੋਕਾਂ ਦੇ ਖਿਲਾਫ ਪੁਲਿਸ ਜਿਹੜੇ ਹਨ ਝੂਠੇ ਮਾਮਲੇ ਬਣਾਉਂਦੀ ਹੈ, ਪਰ ਇਸ ਮਾਮਲੇ ਦੇ ਵਿੱਚ ਸ਼ਾਇਦ ਕੁਝ ਹੋਰ ਸੀ, ਕੁਝ ਜੋ ਉਹਨਾਂ ਦੇ ਆਪਣੇ ਅਤੀਤ ਨਾਲ ਜੁੜਿਆ ਸੀ। ਉਦੋਂ ਹੀ ਜਸਪ੍ਰੀਤ ਫਿਰ ਤੋਂ ਦਰਵਾਜ਼ੇ ਤੇ ਦਿਖਾਈ ਦਿੱਤਾ। ਇਸ ਵਾਰ ਉਸ ਦਾ ਚਿਹਰਾ ਪੀਲਾ ਪੈ ਚੁੱਕਿਆ ਸੀ। "ਸਾਹਿਬ, ਸਿਮਰਨ ਕੌਰ ਸੋਢੀ ਬਾਹਰ ਹਨ। ਉਹ ਤੁਹਾਡੇ ਨਾਲ ਹੁਣੇ ਮਿਲਣਾ ਚਾਹੁੰਦੇ ਹਨ," ਉਹਨਾਂ ਨੇ ਕਿਹਾ। "ਇਹ ਬਹੁਤ ਜ਼ਰੂਰੀ ਹੈ।" ਮਿਹਰ ਦਾ ਚਿਹਰਾ ਡਰ ਨਾਲ ਸਫੈਦ ਹੋ ਗਿਆ। "ਉਹ ਔਰਤ ਝੂਠ ਬੋਲਦੀ ਹੈ," ਉਸਨੇ ਕਾਨਾਫੂਸੀ ਦੇ ਵਿੱਚ ਕਿਹਾ। "ਉਹ ਤੁਹਾਡੇ ਹਾਦਸੇ ਵਾਲੇ ਦਿਨ ਉੱਥੇ ਹੀ ਸੀ, ਪਰ ਉਹ ਦਿਖਾਵਾ ਕਰਦੀ ਹੈ ਕਿ ਉੱਥੇ ਨਹੀਂ ਸੀ।" ਬਲਦੇਵ ਨੇ ਮਿਹਰ ਨੂੰ ਜਾਣ ਦਾ ਇਸ਼ਾਰਾ ਕੀਤਾ, ਪਰ ਜਿਵੇਂ ਹੀ ਉਹ ਦਰਵਾਜ਼ੇ ਤੱਕ ਪਹੁੰਚੀ, ਉਹਨਾਂ ਨੇ ਪੁਕਾਰਿਆ, "ਮਿਹਰ, ਕੀ ਤੂੰ ਸੱਚਮੁੱਚ ਜਾਣਦੀ ਹੈ ਮੇਰੇ ਨਾਲ ਕੀ ਹੋਇਆ ਸੀ? ਮੈਨੂੰ ਪਲਾਂ ਯਾਦ ਕਿਉਂ ਨਹੀਂ ਹੈ?" ਮਿਹਰ ਨੇ ਪਲਟ ਕੇ ਦੇਖਿਆ। ਉਸ ਦੀਆਂ ਅੱਖਾਂ ਦੇ ਵਿੱਚ ਦਰਦ ਅਤੇ ਦਇਆ ਦਾ ਮਿਸ਼ਰਣ ਸੀ, ਕਿਉਂਕਿ ਕਦੇ-ਕਦੇ ਭੁੱਲਣਾ ਹੀ ਸਭ ਤੋਂ ਸੁਰੱਖਿਅਤ ਹੁੰਦਾ ਹੈ। "ਜੱਜ ਸਾਹਿਬ, ਪਰ ਹੁਣ ਭੁੱਲਣ ਦਾ ਸਮਾਂ ਖਤਮ ਹੋ ਗਿਆ ਹੈ।" ਇਸ ਤੋਂ ਪਹਿਲਾਂ ਕਿ ਬਲਦੇਵ ਕੁਝ ਹੋਰ ਪੁੱਛ ਪਾਉਂਦੇ, ਬਾਹਰੋਂ ਤੇਜ਼ ਕਦਮਾਂ ਦੀ ਆਵਾਜ਼ ਆਈ। ਜਸਪ੍ਰੀਤ ਨੇ ਦਰਵਾਜ਼ਾ ਖੋਲ੍ਹਿਆ ਅਤੇ ਸਿਮਰਨ ਕੌਰ ਸੋਢੀ ਨੀਲੇ ਰੇਸ਼ਮੀ ਸੂਟ ਦੇ ਵਿੱਚ ਸਜੀ ਹੋਈ ਦੋ ਮਜ਼ਬੂਤ ਦਿੱਖ ਵਾਲੇ ਆਦਮੀਆਂ ਨਾਲ ਅੰਦਰ ਪਹੁੰਚੀ। ਉਸ ਦੇ ਚਿਹਰੇ ਤੇ ਠੰਡੀ ਮੁਸਕਰਾਹਟ ਸੀ, ਪਰ ਉਸ ਦੀਆਂ ਅੱਖਾਂ ਦੇ ਵਿੱਚ ਗੁੱਸਾ ਸੀ। "ਮੈਨੂੰ ਉਮੀਦ ਹੈ ਤੁਸੀਂ ਉਸ ਬੱਚੀ ਦੀਆਂ ਗੱਲਾਂ ਤੇ ਧਿਆਨ ਨਹੀਂ ਦੇ ਰਹੇ ਹੋ," ਉਸਨੇ ਨਰਮ ਅਤੇ ਜ਼ਹਿਰੀਲੇ ਅੰਦਾਜ਼ ਦੇ ਵਿੱਚ ਪੁੱਛਿਆ। ਬਲਦੇਵ ਦੇ ਡੈਸਕ ਕੋਲ ਆਉਂਦਿਆਂ ਉਸ ਦੀ ਨਜ਼ਰ ਮੇਰੇ ਤੇ ਪੈ ਗਈ ਅਤੇ ਉਸ ਤਸਵੀਰ ਤੇ। ਉਸ ਦਾ ਚਿਹਰਾ ਪਲ ਭਰ ਦੇ ਲਈ ਜਿਵੇਂ ਸਫੇਦ ਹੋ ਗਿਆ। ਇਹ ਇਹ ਤਸਵੀਰ ਕਿੱਥੋਂ ਆਈ?" ਸਿਮਰਨ ਕੌਰ ਸੋਢੀ ਦੀ ਆਵਾਜ਼ ਦੇ ਵਿੱਚ ਇੱਕ ਠੰਡੀ ਚਮਕ ਸੀ, ਜੋ ਅੰਮ੍ਰਿਤਸਰ ਦੇ ਇੱਕ ਪੁਰਾਣੇ ਅਦਾਲਤੀ ਕਮਰੇ ਦੀਆਂ ਕੰਧਾਂ ਦੇ ਵਿੱਚ ਗੂੰਜ ਰਹੀ ਸੀ। ਉਸ ਦੀਆਂ ਅੱਖਾਂ ਬਲਦੇਵ ਤੇ ਟਿਕੀਆਂ ਸਨ, ਜਿਵੇਂ ਕਿ ਉਹ ਉਹਨਾਂ ਦੇ ਚਿਹਰੇ ਤੇ ਹਰ ਭਾਵ ਨੂੰ ਪੜ੍ਹ ਰਹੀ ਹੋਵੇ। ਤਸਵੀਰ, ਜੋ ਅਜੇ ਵੀ ਮੇਜ਼ ਤੇ ਪਈ ਸੀ, ਉਹਨਾਂ ਦੇ ਵਿਚਕਾਰ ਇੱਕ ਚੁੱਪ ਗਵਾਹ ਬਣ ਗਈ ਸੀ। ਬਲਦੇਵ ਦਾ ਦਿਲ ਤੇਜ਼ੀ ਨਾਲ ਧੜਕ ਰਿਹਾ ਸੀ। ਸਿਮਰਨ ਦੇ ਸ਼ਬਦ ਇਹ ਇਹ ਕਿੱਥੋਂ ਆਇਆ, ਉਹਨਾਂ ਦੇ ਦਿਮਾਗ ਦੇ ਵਿੱਚ ਵਾਰ-ਵਾਰ ਗੂੰਜ ਰਹੇ ਸਨ। ਉਸ ਦੀ ਆਵਾਜ਼ ਦੇ ਵਿੱਚ ਲੁਕਿਆ ਡਰ ਅਤੇ ਗੁੱਸਾ ਇਹ ਸਾਫ਼ ਕਰ ਰਿਹਾ ਸੀ ਕਿ ਤਸਵੀਰ ਇਹ ਕੋਈ ਸਧਾਰਨ ਨਹੀਂ ਹੈ, ਇਹ ਮਾਮੂਲੀ ਤਸਵੀਰ ਨਹੀਂ ਹੈ। ਇਹ ਇੱਕ ਪੁਰਾਣੇ ਰਾਜ ਦਾ ਦਾਖਲਾ ਦੁਆਰ ਸੀ, ਜੋ ਸ਼ਾਇਦ ਬਲਦੇਵ ਦੇ ਅਤੀਤ ਨੂੰ ਪੂਰੀ ਤਰ੍ਹਾਂ ਉਜਾਗਰ ਕਰ ਸਕਦਾ ਹੈ। ਬਲਦੇਵ ਨੇ ਆਪਣੀਆਂ ਵਿਸਾਖੀਆਂ ਨੂੰ ਮਜ਼ਬੂਤੀ ਨਾਲ ਫੜਿਆ, ਜਿਵੇਂ ਉਹ ਉਹਨਾਂ ਦੇ ਸੰਕਲਪ ਦਾ ਆਖਰੀ ਸਹਾਰਾ ਹੋਣ। "ਮਿਸਿਜ਼ ਸੋਢੀ," ਉਹਨਾਂ ਨੇ ਸ਼ਾਂਤ ਪਰ ਦ੍ਰਿੜ ਆਵਾਜ਼ ਦੇ ਵਿੱਚ ਕਿਹਾ, "ਤੁਸੀਂ ਹੁਣੇ-ਹੁਣੇ ਇੱਕ ਤਸਵੀਰ ਨੂੰ ਦੇਖ ਕੇ ਇੰਨਾ ਘਬਰਾ ਕਿਉਂ ਗਏ ਹੋ? ਇਹ ਕੀ ਲੁਕਾ ਰਹੀ ਹੈ?" ਸਿਮਰਨ ਨੇ ਇੱਕ ਪਲ ਲਈ ਆਪਣੀਆਂ ਨਜ਼ਰਾਂ ਹੇਠਾਂ ਕੀਤੀਆਂ, ਜਿਵੇਂ ਉਹ ਆਪਣੇ ਵਿਚਾਰਾਂ ਨੂੰ ਇਕੱਠਾ ਕਰ ਰਹੀ ਹੋਵੇ। ਫਿਰ ਉਸਨੇ ਇੱਕ ਰੁਕਿਆ ਹੋਇਆ ਹਾਸਾ ਹੱਸਿਆ, ਜੋ ਕਮਰੇ ਦੇ ਵਿੱਚ ਅਜੀਬ ਤਰੀਕੇ ਨਾਲ ਗੂੰਜਿਆ। ਘਬਰਾ ਗਈ? ਜੱਜ ਸਾਹਿਬ, ਤੁਸੀਂ ਗਲਤ ਸਮਝ ਗਏ ਹੋ। ਇਹ ਬਸ ਇੱਕ ਪੁਰਾਣੀ ਤਸਵੀਰ ਹੈ। ਸ਼ਾਇਦ ਕਿਸੇ ਨੇ ਮਜ਼ਾਕ ਦੇ ਵਿੱਚ ਭੇਜੀ ਹੋਵੇਗੀ, ਪਰ ਇਹ ਮੇਰੇ ਖਿਲਾਫ ਤੁਹਾਡੇ ਇਸ ਛੋਟੇ ਜਿਹੇ ਨਾਟਕ ਨੂੰ ਹੋਰ ਮਜ਼ਬੂਤ ਨਹੀਂ ਬਣਾਉਂਦੀ। ਉਸਨੇ ਮੇਰੇ ਵੱਲ ਇਸ਼ਾਰਾ ਕੀਤਾ, ਜੋ ਹੁਣ ਵੀ ਦਰਵਾਜ਼ੇ ਦੇ ਕੋਲ ਖੜੀ ਸੀ, ਆਪਣੇ ਬੈਗ ਨੂੰ ਕੱਸ ਕੇ ਪਕੜੀ ਹੋਈ। ਇਹ ਕੁੜੀ ਅਤੇ ਉਸ ਦਾ ਪਰਿਵਾਰ ਬਸ ਝੂਠ ਬੋਲ ਰਿਹਾ ਹੈ ਤਾਂ ਕਿ ਮੇਰੇ ਖਿਲਾਫ ਤੁਹਾਨੂੰ ਭੜਕਾਇਆ ਜਾ ਸਕੇ। ਮਿਹਰ ਨੇ ਕਦਮ ਅੱਗੇ ਵਧਾਏ। ਉਸ ਦੀਆਂ ਛੋਟੀਆਂ ਮੁੱਠੀਆਂ ਕੰਬ ਰਹੀਆਂ ਸਨ। "ਮੈਂ ਝੂਠ ਨਹੀਂ ਬੋਲ ਰਹੀ," ਉਸ ਦੀ ਆਵਾਜ਼ ਦੇ ਵਿੱਚ ਗੁੱਸਾ ਅਤੇ ਨਿਰਾਸ਼ਾ ਸੀ। "ਤੁਸੀਂ ਜਾਣਦੇ ਹੋ ਮੇਰੇ ਬਾਪੂ ਨੇ ਕੀ ਦੇਖਿਆ ਸੀ? ਤੁਸੀਂ ਡਰਦੇ ਹੋ ਕਿ ਸੱਚ ਬਾਹਰ ਆ ਜਾਵੇਗਾ। ਬਸ ਕਰੋ, ਸਿਮਰਨ ਨੇ ਤੇਜ਼ ਆਵਾਜ਼ ਦੇ ਵਿੱਚ ਕਿਹਾ। ਉਸ ਦਾ ਚਿਹਰਾ ਹੁਣ ਗੁੱਸੇ ਨਾਲ ਲਾਲ ਹੋ ਗਿਆ ਸੀ। ਇਹ ਅਦਾਲਤ ਹੈ, ਕੋਈ ਨੌਟੰਕੀ ਦਾ ਮੰਚ ਨਹੀਂ। ਤੁਸੀਂ ਇਸ ਬੱਚੀ ਦੀਆਂ ਕਹਾਣੀਆਂ ਤੇ ਵਿਸ਼ਵਾਸ ਕਰਨ ਲੱਗੇ ਹੋ, ਜੋ ਕਿ ਆਪਣੇ ਚੋਰ ਪਿਤਾ ਨੂੰ ਬਚਾਉਣ ਲਈ ਕੁਝ ਵੀ ਕਹੇ ਜਾ ਰਹੀ ਹੈ, ਅਤੇ ਬਸ ਤੁਸੀਂ ਮੰਨੇ ਜਾ ਰਹੇ ਹੋ। ਬਲਦੇਵ ਨੇ ਆਪਣਾ ਹੱਥ ਚੁੱਕਿਆ ਅਤੇ ਮੇਜ਼ ਤੇ ਮਾਰਿਆ। ਸ਼ਾਂਤੀ! ਉਹਨਾਂ ਦੀ ਆਵਾਜ਼ ਕਮਰੇ ਦੇ ਵਿੱਚ ਗੂੰਜੀ ਅਤੇ ਇੱਕ ਪਲ ਦੇ ਲਈ ਹਰ ਕੋਈ ਚੁੱਪ ਹੋ ਗਿਆ। ਮਿਸਿਸ ਸੋਢੀ, ਮੈਂ ਤੈਅ ਕਰਾਂਗਾ ਕਿ ਕੌਣ ਸੱਚ ਹੈ ਅਤੇ ਕੌਣ ਝੂਠ, ਅਤੇ ਹੁਣ ਲਈ ਮੈਂ ਮਿਹਰ ਤੋਂ ਹੋਰ ਸੁਣਨਾ ਚਾਹੁੰਦਾ ਹਾਂ। ਉਹਨਾਂ ਨੇ ਮਿਹਰ ਵੱਲ ਦੇਖਿਆ। ਉਹਨਾਂ ਦੀਆਂ ਅੱਖਾਂ ਵਿੱਚ ਇੱਕ ਡੂੰਘਾ ਸਵਾਲ ਸੀ। ਮਿਹਰ, ਤੂੰ ਕਿਹਾ ਸੀ ਕਿ ਤੇਰੇ ਕੋਲ ਇੱਕ ਡਾਇਰੀ ਸੀ। ਉਸ ਦੇ ਵਿੱਚ ਕੀ ਲਿਖਿਆ ਹੈ? ਅਤੇ ਇਹ ਤਸਵੀਰ, ਇਹ ਮੇਰੇ ਅਤੀਤ ਨਾਲ ਭਲਾ ਕਿਵੇਂ ਜੁੜੀ ਹੈ? ਮਿਹਰ ਨੇ ਆਪਣੇ ਬੈਗ ਨੂੰ ਹੋਰ ਕੱਸ ਕੇ ਪਕੜਿਆ, ਜਿਵੇਂ ਉਹ ਉਸ ਵਿੱਚ ਲੁਕੇ ਰਾਜ਼ ਨੂੰ ਦੁਨੀਆ ਦੀ ਹਰ ਤਾਕਤ ਤੋਂ ਬਚਾ ਰਹੀ ਹੋਵੇ। ਮੇਰੇ ਪਾਪਾ ਨੇ ਉਸ ਦਿਨ ਸਭ ਕੁਝ ਲਿਖਿਆ ਸੀ, ਉਸਨੇ ਹੌਲੀ ਪਰ ਸਪਸ਼ਟ ਆਵਾਜ਼ ਦੇ ਵਿੱਚ ਕਿਹਾ। ਜਦੋਂ ਤੁਹਾਡਾ ਹਾਦਸਾ ਹੋਇਆ ਤਾਂ ਉਹ ਉੱਥੇ ਸਨ। ਉਹਨਾਂ ਨੇ ਤੁਹਾਨੂੰ ਬਚਾਇਆ, ਪਰ ਉਹ ਸਿਰਫ ਸ਼ੁਰੂਆਤ ਸੀ। ਉਸ ਡਾਇਰੀ ਦੇ ਵਿੱਚ ਲਿਖਿਆ ਸੀ ਵੀ ਉਸ ਦਿਨ ਹੋਰ ਕੀ ਕੀ ਹੋਇਆ ਅਤੇ ਉਹ ਲੋਕ ਕੌਣ ਸਨ ਜੋ ਉਸ ਦਿਨ ਤੁਹਾਨੂੰ ਨੁਕਸਾਨ ਪਹੁੰਚਾਉਣਾ ਚਾਹੁੰਦੇ ਸਨ। ਕਮਰੇ ਦੇ ਵਿੱਚ ਫਿਰ ਤੋਂ ਕਾਨਾਫੂਸੀ ਫੈਲ ਗਈ। ਸਿਮਰਨ ਨੇ ਆਪਣੇ ਸੂਟ ਦੀ ਚੁੰਨੀ ਸੰਭਾਲੀ ਅਤੇ ਇੱਕ ਕਦਮ ਅੱਗੇ ਵਧੀ। ਇਹ ਸਭ ਬਕਵਾਸ ਹੈ, ਉਸਨੇ ਕਿਹਾ। ਉਸ ਦੀ ਆਵਾਜ਼ ਵਿੱਚ ਹੁਣ ਹਲਕੀ ਜਿਹੀ ਘਬਰਾਹਟ ਸੀ। ਤੁਸੀਂ ਇੱਕ ਬੱਚੀ ਦੀ ਕਹਾਣੀ ਤੇ ਵਿਸ਼ਵਾਸ ਕਰੋਗੇ, ਪਰ ਮੇਰੇ ਸਬੂਤਾਂ ਨੂੰ ਨਜ਼ਰਅੰਦਾਜ਼ ਕਰੋਗੇ? ਮੇਰੇ ਡਰਾਈਵਰ ਨੇ ਸਾਫ਼-ਸਾਫ਼ ਦੇਖਿਆ ਹੈ ਵੀ ਬਲਵਿੰਦਰ ਸਿੰਘ ਨੇ ਮੇਰਾ ਪਰਸ ਖੋਹਿਆ। ਵੀਡੀਓ ਸਬੂਤ ਵੀ ਹੈ। ਬਲਦੇਵ ਨੇ ਫਾਈਲ ਵੱਲ ਦੇਖਿਆ ਜੋ ਉਹਨਾਂ ਦੇ ਸਾਹਮਣੇ ਖੁੱਲ੍ਹੀ ਪਈ ਸੀ। ਤੁਹਾਡੇ ਡਰਾਈਵਰ ਦਾ ਬਿਆਨ ਅਤੇ ਉਹ ਵੀਡੀਓ, ਦੋਵਾਂ ਦੇ ਵਿੱਚ ਖਾਮੀਆਂ ਹਨ, ਮਿਸਿਸ ਸੋਢੀ। ਵੀਡੀਓ ਵਿੱਚ ਚਿਹਰਾ ਸਾਫ਼ ਨਹੀਂ ਹੈ ਅਤੇ ਤੁਹਾਡੇ ਡਰਾਈਵਰ ਦਾ ਬਿਆਨ ਵਾਰ-ਵਾਰ ਬਦਲਿਆ ਗਿਆ ਹੈ। ਮੈਨੂੰ ਲੱਗਦਾ ਹੈ ਇੱਥੇ ਕੁਝ ਹੋਰ ਚੱਲ ਰਿਹਾ ਹੈ। ਉਹਨਾਂ ਨੇ ਮਿਹਰ ਵੱਲ ਦੇਖਿਆ। ਮਿਹਰ, ਕੀ ਤੂੰ ਮੈਨੂੰ ਇਹ ਡਾਇਰੀ ਦਿਖਾ ਸਕਦੀ ਹੈ? ਮਿਹਰ ਨੇ ਇੱਕ ਪਲ ਲਈ ਝਿਜਕਿਆ। ਉਸ ਦੀਆਂ ਅੱਖਾਂ ਸਿਮਰਨ ਅਤੇ ਉਸ ਦੇ ਨਾਲ ਆਏ ਦੋ ਬੰਦਿਆਂ ਵੱਲ ਗਈਆਂ, ਜੋ ਹੁਣ ਦਰਵਾਜ਼ੇ ਤੇ ਖੜੇ ਸਨ, ਜਿਵੇਂ ਕਿਸੇ ਇਸ਼ਾਰੇ ਦਾ ਇੰਤਜ਼ਾਰ ਕਰ ਰਹੇ ਹੋਣ। ਮੈਂ ਇੱਥੇ ਨਹੀਂ ਰਹਿ ਸਕਦੀ, ਉਸਨੇ ਕਾਨਾਫੂਸੀ ਦੇ ਵਿੱਚ ਕਿਹਾ। ਇਹ ਸੁਰੱਖਿਅਤ ਨਹੀਂ ਹੈ, ਪਰ ਜੇ ਤੁਸੀਂ ਮੇਰੇ ਨਾਲ ਆਓ ਤਾਂ ਮੈਂ ਤੁਹਾਨੂੰ ਉਹ ਜਗ੍ਹਾ ਦਿਖਾ ਸਕਦੀ ਹਾਂ ਜਿੱਥੇ ਮੇਰੇ ਬਾਪੂ ਨੇ ਇਹ ਡਾਇਰੀ ਲੁਕਾਈ ਹੈ। ਬਲਦੇਵ ਨੇ ਇੱਕ ਡੂੰਘਾ ਸਾਹ ਲਿਆ। ਇਹ ਇੱਕ ਖਤਰਨਾਕ ਕਦਮ ਸੀ। ਜੇ ਉਹ ਮਿਹਰ ਦੇ ਨਾਲ ਗਏ ਤਾਂ ਉਹ ਨਾ ਸਿਰਫ ਆਪਣੇ ਕਰੀਅਰ ਨੂੰ ਖਤਰੇ ਦੇ ਵਿੱਚ ਪਾ ਸਕਦੇ ਹਨ, ਬਲਕਿ ਆਪਣੀ ਅਤੇ ਮਿਹਰ ਦੀ ਜਾਨ ਨੂੰ ਵੀ। ਪਰ ਉਹਨਾਂ ਦੇ ਮਨ ਦੇ ਵਿੱਚ ਇੱਕ ਆਵਾਜ਼ ਸੀ ਜੋ ਵਾਰ-ਵਾਰ ਕਹਿ ਰਹੀ ਸੀ ਵੀ ਸੱਚ ਜਾਣਨਾ ਜ਼ਰੂਰੀ ਹੈ, ਚਾਹੇ ਉਸ ਦੀ ਕੀਮਤ ਕੁਝ ਵੀ ਹੋਵੇ। ਠੀਕ ਹੈ, ਉਹਨਾਂ ਨੇ ਆਖਰਕਾਰ ਕਿਹਾ, ਮੈਂ ਤੇਰੇ ਨਾਲ ਚੱਲਾਂਗਾ, ਪਰ ਪਹਿਲਾਂ ਮੈਨੂੰ ਇਸ ਕੇਸ ਨੂੰ ਮੁਲਤਵੀ ਕਰਨਾ ਪਵੇਗਾ। ਉਹ ਅਦਾਲਤ ਦੇ ਵਿੱਚ ਗਏ। ਥੋੜ੍ਹੀ ਦੇਰ ਸੁਣਵਾਈ ਚੱਲੀ ਅਤੇ ਆਪਣਾ ਹਥੌੜਾ ਚੁੱਕਿਆ। ਬੋਲੇ, ਇਹ ਸੁਣਵਾਈ ਕੱਲ੍ਹ ਸਵੇਰ ਤੱਕ ਲਈ ਮੁਲਤਵੀ ਕੀਤੀ ਜਾਂਦੀ ਹੈ। ਸਾਰੀਆਂ ਧਿਰਾਂ ਆਪਣੇ ਸਬੂਤ ਅਤੇ ਗਵਾਹ ਤਿਆਰ ਰੱਖਣ। ਸਿਮਰਨ ਨੇ ਤਿੱਖੀਆਂ ਨਜ਼ਰਾਂ ਨਾਲ ਬਲਦੇਵ ਨੂੰ ਦੇਖਿਆ, ਜਿਵੇਂ ਉਹ ਉਹਨਾਂ ਦੇ ਦਿਮਾਗ ਨੂੰ ਪੜ੍ਹਨ ਦੀ ਕੋਸ਼ਿਸ਼ ਕਰ ਰਹੀ ਹੋਵੇ। ਤੁਸੀਂ ਗਲਤੀ ਕਰ ਰਹੇ ਹੋ, ਜੱਜ ਸਾਹਿਬ।
ਉਸਨੇ ਹੌਲੀ ਪਰ ਧਮਕੀ ਭਰੇ ਲਹਿਜੇ ਨਾਲ ਕਿਹਾ, ਕੁਝ ਦਰਵਾਜ਼ੇ ਬੰਦ ਹੀ ਰਹਿਣੇ ਚਾਹੀਦੇ ਸਨ। ਬਲਦੇਵ ਨੇ ਉਸ ਦੀ ਗੱਲ ਨੂੰ ਨਜ਼ਰਅੰਦਾਜ਼ ਕੀਤਾ ਅਤੇ ਜਸਪ੍ਰੀਤ ਨੂੰ ਮੇਹਰ ਨੂੰ ਸੁਰੱਖਿਅਤ ਬਾਹਰ ਲੈ ਕੇ ਜਾਣ ਦਾ ਇਸ਼ਾਰਾ ਕੀਤਾ। ਜਿਵੇਂ ਹੀ ਮੇਹਰ ਅਤੇ ਜਸਪ੍ਰੀਤ ਬਾਹਰ ਨਿਕਲ ਆਏ ਤਾਂ ਬਲਦੇਵ ਨੇ ਮੇਜ਼ ਤੇ ਪਈ ਤਸਵੀਰ ਨੂੰ ਫਿਰ ਤੋਂ ਚੁੱਕਿਆ। ਉਸ ਵਿੱਚ ਉਹ ਜ਼ਖਮੀ ਯਾਤਰੀ, ਜੋ ਕਿ ਉਹ ਖੁਦ ਸਨ, ਅਤੇ ਆਟੋ ਰਿਕਸ਼ਾ ਚਾਲਕ, ਜੋ ਸ਼ਾਇਦ ਬਲਵਿੰਦਰ ਸਿੰਘ ਵਰਗਾ ਲੱਗ ਰਿਹਾ ਸੀ। ਉਹਨਾਂ ਦੇ ਦਿਮਾਗ ਦੇ ਵਿੱਚ ਧੁੰਦਲੀਆਂ ਤਸਵੀਰਾਂ ਉੱਭਰਨ ਲੱਗੀਆਂ। ਇੱਕ ਰੇਲ ਦੀ ਪਟੜੀ, ਇੱਕ ਤੇਜ਼ ਆਵਾਜ਼ ਅਤੇ ਫਿਰ ਹਨੇਰਾ। ਪਰ ਉਸ ਹਨੇਰੇ ਦੇ ਪਿੱਛੇ ਕੀ ਸੀ? ਕੀ ਸਿਮਰਨ ਕੌਰ ਸੋਢੀ ਸੱਚਮੁੱਚ ਉਸ ਹਾਦਸੇ ਨਾਲ ਜੁੜੀ ਸੀ, ਅਤੇ ਜੇ ਹਾਂ ਤਾਂ ਉਹ ਕੀ ਲੁਕਾ ਰਹੀ ਹੈ? ਰਾਤ ਦਾ ਹਨੇਰਾ ਅੰਮ੍ਰਿਤਸਰ ਦੀਆਂ ਗਲੀਆਂ ਤੇ ਛਾ ਚੁੱਕਿਆ ਸੀ। ਚੰਨ ਦੀ ਹਲਕੀ ਰੋਸ਼ਨੀ ਦੇ ਵਿੱਚ ਸ਼੍ਰੀ ਦਰਬਾਰ ਸਾਹਿਬ ਦਾ ਸੁਨਹਿਰੀ ਗੁੰਬਦ ਆਪਣੀ ਉਸੇ ਸ਼ਾਨ ਨਾਲ ਚਮਕ ਰਿਹਾ ਸੀ। ਬਲਦੇਵ ਆਪਣੀਆਂ ਵਿਸਾਖੀਆਂ ਦੇ ਸਹਾਰੇ ਹੌਲੀ-ਹੌਲੀ ਤੁਰ ਰਹੇ ਸਨ। ਉਹਨਾਂ ਦੇ ਨਾਲ ਮਿਹਰ ਸੀ, ਜੋ ਆਪਣੇ ਛੋਟੇ ਜਿਹੇ ਬੈਗ ਨੂੰ ਕੱਸ ਕੇ ਪਕੜੀ ਸੀ। ਉਸ ਦਾ ਚਿਹਰਾ ਚਿੰਤਾ ਅਤੇ ਦ੍ਰਿੜਤਾ ਦੇ ਮਿਸ਼ਰਣ ਨਾਲ ਭਰਿਆ ਸੀ। ਸਾਨੂੰ ਜਲਦੀ ਕਰਨੀ ਪਵੇਗੀ, ਮਿਹਰ ਨੇ ਕਾਨਾਫੂਸੀ ਦੇ ਵਿੱਚ ਕਿਹਾ, ਆਪਣੇ ਆਲੇ ਦੁਆਲੇ ਨਜ਼ਰ ਦੌੜਾਉਣੀ ਸ਼ੁਰੂ ਕੀਤੀ। ਉਹ ਲੋਕ ਸਾਨੂੰ ਦੇਖ ਰਹੇ ਹਨ। ਉਹ ਲੋਕ ਕੌਣ? ਬਲਦੇਵ ਨੇ ਪੁੱਛਿਆ। ਉਹਨਾਂ ਦੀ ਆਵਾਜ਼ ਦੇ ਵਿੱਚ ਬੇਸਬਰੀ ਸੀ। ਸਿਮਰਨ ਕੌਰ ਸੋਢੀ ਅਤੇ ਉਸਦੇ ਆਦਮੀ ਜਾਂ ਕੋਈ ਹੋਰ? ਮਿਹਰ ਨੇ ਜਵਾਬ ਦੇਣ ਲਈ ਆਪਣਾ ਮੂੰਹ ਖੋਲ੍ਹਿਆ, ਪਰ ਉਦੋਂ ਹੀ ਇੱਕ ਕਾਲੀ ਕਾਰ ਦੀਆਂ ਹੈੱਡਲਾਈਟਾਂ ਨੇ ਗਲੀ ਨੂੰ ਰੋਸ਼ਨੀ ਨਾਲ ਭਰ ਦਿੱਤਾ। ਕਾਰ ਹੌਲੀ-ਹੌਲੀ ਉਹਨਾਂ ਵੱਲ ਵਧ ਰਹੀ ਸੀ ਅਤੇ ਉਸ ਦੀਆਂ ਖਿੜਕੀਆਂ ਇੰਨੀਆਂ ਕਾਲੀਆਂ ਸਨ ਕਿ ਅੰਦਰ ਦਾ ਕੋਈ ਵੀ ਚਿਹਰਾ ਦਿਖਾਈ ਨਹੀਂ ਦੇ ਰਿਹਾ ਸੀ। ਉੱਥੇ ਬਲਦੇਵ ਦਾ ਦਿਲ ਤੇਜ਼ੀ ਨਾਲ ਧੜਕਣ ਲੱਗਿਆ। ਉਹਨਾਂ ਨੇ ਮਿਹਰ ਦਾ ਹੱਥ ਫੜਿਆ ਅਤੇ ਉਸ ਨੂੰ ਇੱਕ ਤੰਗ ਗਲੀ ਦੇ ਵਿੱਚ ਖਿੱਚ ਲਿਆ, ਜਿੱਥੇ ਕੰਧਾਂ ਪੁਰਾਣੀਆਂ ਨਾਨਕਸ਼ਾਹੀ ਇੱਟਾਂ ਦੀਆਂ ਸਨ। ਉਹ ਸਾਨੂੰ ਲੱਭ ਰਹੇ ਸਨ, ਮਿਹਰ ਨੇ ਕੰਬਦੀ ਆਵਾਜ਼ ਦੇ ਵਿੱਚ ਕਿਹਾ। ਸਾਨੂੰ ਡਰ ਹੈ ਅਜਿਹਾ ਹੀ ਹੋਵੇਗਾ। ਮਿਹਰ, ਮੈਨੂੰ ਸੱਚ ਦੱਸ, ਬਲਦੇਵ ਨੇ ਕਿਹਾ, ਆਪਣੀਆਂ ਵਿਸਾਖੀਆਂ ਨੂੰ ਕੰਧ ਦੇ ਸਹਾਰੇ ਟਿਕਾਉਂਦਿਆਂ, ਤੇਰੇ ਪਾਪਾ ਨੇ ਉਸ ਡਾਇਰੀ ਦੇ ਵਿੱਚ ਕੀ ਲਿਖਿਆ ਹੈ ਅਤੇ ਇਹ ਤਸਵੀਰ, ਇਹ ਮੇਰੇ ਨਾਲ ਕੀ ਹੋਇਆ ਸੀ, ਉਸ ਨਾਲ ਕਿਵੇਂ ਜੁੜੀ ਹੈ? ਮਿਹਰ ਨੇ ਆਪਣੇ ਬੈਗ ਦੇ ਵਿੱਚੋਂ ਇੱਕ ਛੋਟਾ ਜਿਹਾ ਕਾਗਜ਼ ਕੱਢਿਆ, ਜੋ ਡਾਇਰੀ ਦਾ ਇੱਕ ਫਟਿਆ ਹੋਇਆ ਪੰਨਾ ਸੀ। ਉਸਨੇ ਉਸ ਨੂੰ ਬਲਦੇਵ ਵੱਲ ਵਧਾਇਆ। ਇਹ ਪੰਨਾ ਮੇਰੇ ਬਾਪੂ ਨੇ ਮੈਨੂੰ ਦਿੱਤਾ ਸੀ ਤਾਂ ਕਿ ਮੈਂ ਤੁਹਾਨੂੰ ਦੇ ਸਕਾਂ, ਪਰ ਪੂਰੀ ਡਾਇਰੀ ਉਹ ਕਿਤੇ ਹੋਰ ਲੁਕੀ ਹੈ, ਇੱਕ ਪੁਰਾਣੇ ਕਿਸੇ ਮੰਦਰ ਦੇ ਵਿੱਚ, ਕਿਸੇ ਦਰਿਆ ਦੇ ਕਿਨਾਰੇ। ਬਲਦੇਵ ਨੇ ਕਾਗਜ਼ ਨੂੰ ਕੰਬਦੇ ਹੱਥਾਂ ਨਾਲ ਲਿਆ। ਉਸ ਤੇ ਬਲਵਿੰਦਰ ਸਿੰਘ ਦੀ ਲਿਖਾਈ ਸੀ, ਥੋੜ੍ਹੀ ਟੇਢੀ ਮੇਢੀ ਪਰ ਸਪਸ਼ਟ। ਉੱਥੇ ਲਿਖਿਆ ਸੀ, ਮੈਂ ਉਹਨਾਂ ਨੂੰ ਦੇਖਿਆ ਉਸ ਦਿਨ ਟ੍ਰੇਨ ਕੋਲ, ਰਾਤ ਦੇ ਹਨੇਰੇ ਦੇ ਵਿੱਚ। ਉਹ ਔਰਤ ਨੀਲੇ ਸੂਟ ਦੇ ਵਿੱਚ ਸੀ ਅਤੇ ਉਸ ਦਾ ਘਰ ਵਾਲਾ ਉਸ ਦੇ ਨਾਲ ਸੀ। ਉਹਨਾਂ ਨੇ ਡਰਾਈਵਰ ਨੂੰ ਪੈਸੇ ਦਿੱਤੇ। ਮੈਂ ਸੁਣਿਆ ਹੈ ਕਿ ਉਹ ਬ੍ਰੇਕ ਸਿਸਟਮ ਨੂੰ ਖਰਾਬ ਕਰਨ ਦੀ ਗੱਲ ਕਰ ਰਹੇ ਹਨ ਅਤੇ ਫਿਰ ਤੁਸੀਂ ਆਏ। ਜੱਜ ਸਾਹਿਬ, ਤੁਸੀਂ ਕੁਝ ਦੇਖ ਲਿਆ ਸੀ ਅਤੇ ਉਹ ਤੁਹਾਨੂੰ ਚੁੱਪ ਕਰਾਉਣਾ ਚਾਹੁੰਦੇ ਸਨ। ਬਲਦੇਵ ਦਾ ਸਿਰ ਚਕਰਾਉਣ ਲੱਗਾ। ਉਹਨਾਂ ਨੇ ਕਾਗਜ਼ ਨੂੰ ਫਿਰ ਤੋਂ ਪੜ੍ਹਿਆ, ਜਿਵੇਂ ਸ਼ਬਦ ਉਹਨਾਂ ਦੇ ਦਿਮਾਗ ਦੇ ਵਿੱਚ ਕੋਈ ਪੁਰਾਣੀ ਯਾਦ ਜਗਾ ਰਹੇ ਸਨ। ਮੈਂ ਕੁਝ ਦੇਖ ਲਿਆ ਸੀ, ਉਹਨਾਂ ਨੇ ਹੌਲੀ ਆਵਾਜ਼ ਵਿੱਚ ਕਿਹਾ, ਪਰ ਕੀ? ਮੈਨੂੰ ਕਿਉਂ ਨਹੀਂ ਯਾਦ ਆ ਰਿਹਾ? ਮਿਹਰ ਨੇ ਉਹਨਾਂ ਵੱਲ ਦੇਖਿਆ। ਉਸ ਦੀਆਂ ਅੱਖਾਂ ਦੇ ਵਿੱਚ ਹੰਝੂ ਸਨ। ਕਿਉਂਕਿ ਉਹਨਾਂ ਨੇ ਤੁਹਾਡੀ ਯਾਦਦਾਸ਼ਤ ਖੋਹ ਲਈ ਸੀ ਜੱਜ ਸਾਹਿਬ, ਮੇਰੇ ਪਾਪਾ ਨੇ ਮੈਨੂੰ ਦੱਸਿਆ ਸੀ ਕਿ ਉਸ ਰਾਤ ਜਦੋਂ ਉਹ ਤੁਹਾਨੂੰ ਬਚਾਉਣ ਲਈ ਲੈ ਕੇ ਜਾ ਰਹੇ ਸਨ, ਤਾਂ ਉਹਨਾਂ ਨੇ ਤੁਹਾਨੂੰ ਇੱਕ ਦਵਾਈ ਦਿੱਤੀ, ਇੱਕ ਅਜਿਹੀ ਦਵਾਈ ਜੋ ਤੁਹਾਡੇ ਦਿਮਾਗ ਦੇ ਵਿੱਚੋਂ ਸਾਰਾ ਕੁਝ ਮਿਟਾ ਦੇਵੇ, ਤੁਹਾਨੂੰ ਖਤਰੇ ਦੇ ਵਿੱਚ ਪਾ ਸਕਦੀ ਹੈ। ਬਲਦੇਵ ਨੇ ਆਪਣੀਆਂ ਬਸਾਖੀਆਂ ਨੂੰ ਹੋਰ ਮਜ਼ਬੂਤੀ ਨਾਲ ਫੜਿਆ। ਇੱਕ ਦਵਾਈ? ਕੀ ਤੇਰਾ ਮਤਲਬ ਹੈ ਮੇਰੀ ਯਾਦਾਸ਼ਤ ਇੱਕ ਸਿਰਫ ਹਾਦਸੇ ਨਾਲ ਨਹੀਂ ਗਈ? ਮੇਅਰ ਨੇ ਸਿਰ ਹਿਲਾਇਆ। ਨਹੀਂ, ਉਹ ਤੁਹਾਡੀ ਜਾਨ ਬਚਾਉਣ ਦਾ ਇੱਕੋ ਇੱਕ ਤਰੀਕਾ ਸੀ। ਜੇ ਤੁਹਾਨੂੰ ਸਭ ਯਾਦ ਰਹਿੰਦਾ ਤਾਂ ਉਹ ਲੋਕ ਤੁਹਾਨੂੰ ਲੱਭ ਲੈਂਦੇ। ਫਿਰ ਉਸ ਦੀ ਆਵਾਜ਼ ਟੁੱਟ ਗਈ। ਉਦੋਂ ਹੀ ਗਲੀ ਦੇ ਅੰਤ ਵਿੱਚ ਫਿਰ ਤੋਂ ਕਦਮਾਂ ਦੀ ਆਹਟ ਸੁਣਾਈ ਦਿੱਤੀ। ਬਲਦੇਵ ਨੇ ਮੇਅਰ ਨੂੰ ਆਪਣੇ ਪਿੱਛੇ ਖਿੱਚ ਲਿਆ ਅਤੇ ਕੰਧ ਦੇ ਪਰਛਾਵੇਂ ਦੇ ਵਿੱਚ ਲੁਕ ਗਏ। ਦੋ ਲੋਕ ਗਲੀ ਦੇ ਵਿੱਚ ਆਏ। ਉਹਨਾਂ ਦੇ ਹੱਥਾਂ ਦੇ ਵਿੱਚ ਟਾਰਚਾਂ ਸਨ ਅਤੇ ਉਹਨਾਂ ਦੀ ਗੱਲਬਾਤ ਦੇ ਟੁਕੜੇ ਹਵਾ ਦੇ ਵਿੱਚ ਤੈਰ ਰਹੇ ਸਨ। ਉਹ ਕਿਤੇ ਇੱਥੇ ਹੀ ਹੋਣਗੇ, ਮਾਲਕਣ ਨੇ ਕਿਹਾ ਸੀ। ਸਾਨੂੰ ਅੱਜ ਰਾਤ ਹੀ ਸਭ ਖਤਮ ਕਰਨਾ ਹੈ। ਬਲਦੇਵ ਦਾ ਦਿਲ ਜ਼ੋਰ ਨਾਲ ਧੜਕਣ ਲੱਗਿਆ। ਮਾਲਕਣ, ਉਹਨਾਂ ਨੇ ਕਾਨਾਫੂਸੀ ਵਿੱਚ ਕਿਹਾ, ਸਿਮਰਨ ਕੌਰ ਸੋਢੀ। ਮੇਅਰ ਨੇ ਉਹਨਾਂ ਦੇ ਹੱਥ ਨੂੰ ਕੱਸ ਕੇ ਪਕੜਿਆ। ਸਾਨੂੰ ਉਸੇ ਮੰਦਰ ਤੱਕ ਪਹੁੰਚਣਾ ਪਵੇਗਾ ਜੱਜ ਸਾਹਿਬ। ਉਹ ਡਾਇਰੀ, ਉਹ ਤੁਹਾਨੂੰ ਸਭ ਕੁਝ ਯਾਦ ਦਿਵਾ ਸਕਦੀ ਹੈ ਅਤੇ ਮੇਰੇ ਬਾਪੂ ਨੂੰ ਬਚਾ ਸਕਦੀ ਹੈ। ਬਲਦੇਵ ਨੇ ਡੂੰਘਾ ਸਾਹ ਲਿਆ। ਉਹਨਾਂ ਦੇ ਸਾਹਮਣੇ ਹੁਣ ਦੋ ਰਸਤੇ ਸਨ, ਸੁਰੱਖਿਅਤ ਰਹਿਣਾ ਅਤੇ ਇਸ ਰਹੱਸ ਨੂੰ ਦਫਨ ਕਰ ਦੇਣਾ, ਜਾਂ ਫਿਰ ਮੇਅਰ ਦੇ ਨਾਲ ਉਸ ਮੰਦਰ ਤੱਕ ਵਧਣਾ ਜਿੱਥੇ ਸੱਚਾਈ ਉਹਨਾਂ ਦੀ ਉਡੀਕ ਕਰ ਰਹੀ ਸੀ ਅਤੇ ਸ਼ਾਇਦ ਖਤਰਾ ਵੀ। ਚਲੋ, ਉਹਨਾਂ ਨੇ ਆਖਿਰਕਾਰ ਕਿਹਾ, ਆਪਣੀਆਂ ਬਸਾਖੀਆਂ ਚੁੱਕੀਆਂ, ਸਾਨੂੰ ਡਾਇਰੀ ਲੱਭਣੀ ਹੋਵੇਗੀ। ਅੰਮ੍ਰਿਤਸਰ ਦੀ ਰਾਤ ਡੂੰਘੀ ਹੋ ਚੁੱਕੀ ਸੀ। ਦਰਿਆ ਦੇ ਕਿਨਾਰੇ ਦੀ ਹਵਾ ਦੇ ਵਿੱਚ ਨਮੀ ਅਤੇ ਪੁਰਾਣੇ ਮੰਦਰਾਂ ਦੀ ਧੂਫ ਦੀ ਹਲਕੀ ਸੁਗੰਧ ਸੀ। ਤੰਗ ਗਲੀਆਂ ਦੇ ਵਿੱਚ ਜਿੱਥੇ ਪੁਰਾਣੀਆਂ ਹਵੇਲੀਆਂ ਦੀਆਂ ਕੰਧਾਂ ਚੰਨ ਦੀ ਰੋਸ਼ਨੀ ਦੇ ਵਿੱਚ ਚਮਕ ਰਹੀਆਂ ਸਨ, ਬਲਦੇਵ ਆਪਣੀਆਂ ਬਸਾਖੀਆਂ ਦੇ ਸਹਾਰੇ ਹੌਲੀ-ਹੌਲੀ ਤੁਰ ਰਹੇ ਸਨ। ਮੇਅਰ ਉਹਨਾਂ ਦੇ ਨਾਲ ਸੀ। ਉਸ ਦਾ ਛੋਟਾ ਜਿਹਾ ਕੱਦ ਤੇਜ਼ ਕਦਮਾਂ ਨਾਲ ਚੱਲ ਰਿਹਾ ਸੀ, ਪਰ ਉਸ ਦੀਆਂ ਅੱਖਾਂ ਹਰ ਕੋਨੇ ਤੇ ਨਜ਼ਰ ਰੱਖ ਰਹੀਆਂ ਸਨ। ਰਸਤੇ ਦੇ ਅੰਤ ਵਿੱਚ ਜਿੱਥੇ ਇੱਕ ਪੁਰਾਣੇ ਪਿੱਪਲ ਦਾ ਦਰਖਤ ਸੀ, ਉਸਨੇ ਅਚਾਨਕ ਰੁਕ ਕੇ ਬਲਦੇਵ ਦਾ ਹੱਥ ਫੜਿਆ। ਉਹ ਫਿਰ ਤੋਂ ਆ ਰਹੇ ਹਨ, ਉਸਨੇ ਕਾਨਾਫੂਸੀ ਵਿੱਚ ਕਿਹਾ, ਆਪਣੀਆਂ ਨਜ਼ਰਾਂ ਉਸ ਰਸਤੇ ਦੇ ਮੋੜ ਤੇ ਟਿਕਾਉਂਦਿਆਂ ਜਿੱਥੇ ਦੂਰੋਂ ਇੱਕ ਕਾਲੀ ਕਾਰ ਦੀਆਂ ਹੈਡਲਾਈਟਾਂ ਦੀ ਰੋਸ਼ਨੀ ਹੁਣ ਮੱਧਮ ਪੈ ਚੁੱਕੀ ਸੀ, ਪਰ ਇੰਜਣ ਦੀ ਹਲਕੀ ਗੜਗੜਾਹਟ ਅਜੇ ਵੀ ਥੋੜ੍ਹੀ ਦੂਰੋਂ ਸੁਣਾਈ ਦੇ ਰਹੀ ਸੀ। ਬਲਦੇਵ ਨੇ ਉੱਥੇ ਮੌਜੂਦ ਕੰਧ ਦੇ ਸਹਾਰੇ ਆਪਣਾ ਸਾਹ ਰੋਕ ਲਿਆ। ਉਹਨਾਂ ਦਾ ਮੱਥਾ ਪਸੀਨੇ ਨਾਲ ਭਿੱਜਿਆ ਸੀ ਅਤੇ ਖੱਬਾ ਪੈਰ, ਜੋ ਸਾਲਾਂ ਤੋਂ ਬੇਜਾਨ ਸੀ, ਹੁਣ ਵਾਰ-ਵਾਰ ਝਰਨਾਹਟ ਦੇ ਰਿਹਾ ਸੀ, ਜਿਵੇਂ ਕੋਈ ਪੁਰਾਣੀ ਯਾਦ ਜਗਾਉਣ ਦੀ ਕੋਸ਼ਿਸ਼ ਕਰ ਰਿਹਾ ਹੋਵੇ। ਮੇਅਰ, ਉਹਨਾਂ ਨੇ ਹੌਲੀ ਆਵਾਜ਼ ਦੇ ਵਿੱਚ ਕਿਹਾ, ਇਹ ਭਲਾ ਮੰਦਰ ਕਿੰਨੀ ਕੁ ਦੂਰ ਹੈ? ਸਾਨੂੰ ਜਲਦੀ ਪਹੁੰਚਣਾ ਪਵੇਗਾ। ਬਸ ਥੋੜ੍ਹਾ ਹੋਰ, ਮੇਅਰ ਨੇ ਜਵਾਬ ਦਿੱਤਾ, ਆਪਣੀ ਆਵਾਜ਼ ਨੂੰ ਹੋਰ ਹੌਲੀ ਕਰਦਿਆਂ। ਉਹ ਮੰਦਰ ਦਰਿਆ ਦੇ ਕਿਨਾਰੇ ਹੈ, ਇੱਕ ਪੁਰਾਣਾ ਮੰਦਰ। ਮੇਰੇ ਬਾਪੂ ਨੇ ਕਿਹਾ ਸੀ ਕਿ ਪੁਜਾਰੀ ਉਹਨਾਂ ਦਾ ਦੋਸਤ ਹੈ, ਉਹ ਡਾਇਰੀ ਉੱਥੇ ਬੜੀ ਸੁਰੱਖਿਅਤ ਹੈ। ਉਸਨੇ ਆਪਣੇ ਬੈਗ ਨੂੰ ਹੋਰ ਕੱਸ ਕੇ ਪਕੜਿਆ, ਜਿਵੇਂ ਉਸ ਵਿੱਚ ਉਸ ਦੀ ਪੂਰੀ ਦੁਨੀਆ ਸਮਾਈ ਹੋਵੇ। ਉਹ ਸ਼ਿਵਾਲੇ, ਉਹ ਮੰਦਰ ਜੋ ਕਿ ਅੰਮ੍ਰਿਤਸਰ ਤੋਂ ਦੂਰ ਦਰਿਆ ਦੇ ਕਿਨਾਰੇ ਵਸਿਆ ਸੀ, ਆਪਣੀ ਸਾਦਗੀ ਅਤੇ ਪ੍ਰਾਚੀਨਤਾ ਲਈ ਜਾਣਿਆ ਜਾਂਦਾ ਸੀ। ਜਿਵੇਂ ਉਹ ਮੰਦਰ ਕੋਲ ਪਹੁੰਚੇ, ਮੇਅਰ ਨੇ ਇੱਕ ਵਾਰ ਫਿਰ ਆਸ-ਪਾਸ ਦੇਖਿਆ, ਇਹ ਯਕੀਨੀ ਬਣਾਉਣ ਲਈ ਕਿ ਉੱਥੇ ਉਹਨਾਂ ਦਾ ਕੋਈ ਪਿੱਛਾ ਨਹੀਂ ਕਰ ਰਿਹਾ। ਮੰਦਰ ਦੇ ਬਾਹਰ ਇੱਕ ਬਜ਼ੁਰਗ ਪੁਜਾਰੀ ਬੈਠਾ ਸੀ। ਉਹਨਾਂ ਨੇ ਮਿਹਰ ਨੂੰ ਦੇਖਦਿਆਂ ਹੀ ਪਛਾਣ ਲਿਆ ਅਤੇ ਹੌਲੀ-ਹੌਲੀ ਸਿਰ ਹਿਲਾਇਆ। "ਮਿਹਰ, ਤੂੰ ਇੱਥੇ?" ਉਹਨਾਂ ਦੀ ਆਵਾਜ਼ ਦੇ ਵਿੱਚ ਚਿੰਤਾ ਸੀ। "ਅਤੇ ਇਹ ਸਭ ਕੌਣ ਹਨ?" "ਇਹ ਜੱਜ ਬਲਦੇਵ ਸਿੰਘ ਰੰਧਾਵਾ ਹਨ," ਮਿਹਰ ਨੇ ਜਲਦੀ ਨਾਲ ਕਿਹਾ। "ਬਾਪੂ ਜੀ ਨੇ ਕਿਹਾ ਸੀ ਕਿ ਜੇ ਕੋਈ ਮੁਸੀਬਤ ਆਵੇ ਤਾਂ ਤੁਹਾਨੂੰ ਦੱਸਾਂ। ਉਹ ਡਾਇਰੀ, ਉਹ ਅਜੇ ਵੀ ਇੱਥੇ ਹੈ ਨਾ?" ਪੁਜਾਰੀ ਨੇ ਬਲਦੇਵ ਸਿੰਘ ਵੱਲ ਦੇਖਿਆ, ਜਿਵੇਂ ਉਹ ਉਹਨਾਂ ਦੇ ਇਰਾਦਿਆਂ ਨੂੰ ਪਰਖ ਰਹੇ ਹੋਣ। ਫਿਰ ਉਹਨਾਂ ਨੇ ਇੱਕ ਡੂੰਘਾ ਸਾਹ ਲਿਆ ਅਤੇ ਮੰਦਰ ਦੇ ਵੱਲ ਇਸ਼ਾਰਾ ਕੀਤਾ, "ਆਓ, ਪਰ ਸਾਵਧਾਨ ਰਹਿਣਾ। ਕੁਝ ਲੋਕ ਅੱਜ ਸ਼ਾਮ ਇੱਥੇ ਆਏ ਸਨ। ਉਹਨਾਂ ਨੇ ਮੈਨੂੰ ਡਾਇਰੀ ਬਾਰੇ ਪੁੱਛਿਆ। ਮੈਂ ਕੁਝ ਨਹੀਂ ਦੱਸਿਆ, ਪਰ ਮੈਨੂੰ ਲੱਗਦਾ ਹੈ ਉਹ ਲੋਕ ਅਜੇ ਵੀ ਸ਼ਾਇਦ ਆਸ-ਪਾਸ ਨਾ ਹੋਣ।" ਬਲਦੇਵ ਦਾ ਦਿਲ ਜ਼ੋਰ ਨਾਲ ਧੜਕਿਆ। ਉਹਨਾਂ ਨੇ ਪੁੱਛਿਆ, "ਕੌਣ ਲੋਕ?" ਪੁਜਾਰੀ ਨੇ ਜਵਾਬ ਦੇਣ ਦੀ ਬਜਾਏ ਉਹਨਾਂ ਨੂੰ ਮੰਦਰ ਦੇ ਪਿੱਛੇ ਇੱਕ ਛੋਟੇ ਕਮਰੇ ਵਿੱਚ ਲੈ ਗਿਆ, ਜਿੱਥੇ ਇੱਕ ਪੁਰਾਣਾ ਲੱਕੜ ਦਾ ਸੰਦੂਕ ਰੱਖਿਆ ਸੀ। ਪੁਜਾਰੀ ਨੇ ਸੰਦੂਕ ਖੋਲ੍ਹਿਆ ਅਤੇ ਉਸ ਵਿੱਚੋਂ ਇੱਕ ਮੋਟੀ ਚਮੜੀ ਨਾਲ ਬੰਨੀ ਡਾਇਰੀ ਕੱਢੀ। "ਇਹ ਉਹੀ ਹੈ," ਮੇਹਰ ਨੇ ਕਾਨਾਫੂਸੀ ਵਿੱਚ ਕਿਹਾ, "ਬਾਪੂ ਜੀ ਦੀ ਡਾਇਰੀ।" ਬਲਦੇਵ ਨੇ ਡਾਇਰੀ ਨੂੰ ਆਪਣੇ ਕੰਬਦੇ ਹੱਥਾਂ ਵਿੱਚ ਖੋਲ੍ਹਿਆ। ਜਿਵੇਂ ਹੀ ਉਹਨਾਂ ਨੇ ਉਸ ਨੂੰ ਖੋਲ੍ਹਿਆ ਨਾ, ਤਾਂ ਉਹਨਾਂ ਦੇ ਸਾਹਮਣੇ ਬਲਵਿੰਦਰ ਸਿੰਘ ਦੀ ਲਿਖਾਈ ਸੀ। ਪਹਿਲਾ ਪੰਨਾ ਪੜ੍ਹਦਿਆਂ ਹੀ ਉਹਨਾਂ ਦੇ ਸਿਰ ਦੇ ਵਿੱਚ ਇੱਕ ਤੇਜ਼ ਦਰਦ ਉੱਠਿਆ। "ਉਸ ਰਾਤ ਮੈਂ ਦੇਖਿਆ ਸੀ, ਟ੍ਰੇਨ ਦੇ ਕੋਲ ਦਰਿਆ ਦੇ ਪੁਰਾਣੇ ਪੁਲ ਦੇ ਹੇਠਾਂ ਉਹ ਔਰਤ ਅਤੇ ਉਸ ਦਾ ਘਰ ਵਾਲਾ, ਉਹ ਡਰਾਈਵਰ ਨੂੰ ਪੈਸੇ ਦੇ ਰਹੇ ਸਨ। ਮੈਂ ਸੁਣਿਆ ਕਿ ਉਹ ਕਹਿ ਰਹੇ ਹਨ ਵੀ ਬ੍ਰੇਕ ਫੇਲ ਹੋਣੇ ਚਾਹੀਦੇ ਹਨ, ਪਰ ਲੱਗਣਾ ਚਾਹੀਦਾ ਹੈ ਜਿਵੇਂ ਹਾਦਸਾ ਹੋਵੇ। ਫਿਰ ਮੈਂ ਉਹਨਾਂ ਨੂੰ ਦੇਖਿਆ, ਜੱਜ ਸਾਹਿਬ ਨੂੰ। ਉਹ ਇੱਕ ਬਰੀਫ ਕੇਸ ਲਏ ਹੋਏ ਸਨ ਅਤੇ ਉਹਨਾਂ ਦੇ ਚਿਹਰੇ ਤੇ ਡਰ ਸੀ। ਉਹ ਭੱਜ ਰਹੇ ਸਨ, ਪਰ ਉਹ ਲੋਕ ਪਹਿਲਾਂ ਤੋਂ ਤਿਆਰ ਸਨ।" ਮੰਦਰ ਦੇ ਹਨੇਰੇ ਕਮਰੇ ਵਿੱਚ ਜੱਜ ਬਲਦੇਵ ਸਿੰਘ ਅਤੇ ਛੋਟੀ ਜਿਹੀ ਮਿਹਰ ਬਲਵਿੰਦਰ ਸਿੰਘ ਦੀ ਡਾਇਰੀ ਪੜ੍ਹ ਰਹੇ ਸਨ। ਅਚਾਨਕ ਦਰਵਾਜ਼ਾ ਖੁੱਲ੍ਹਿਆ ਅਤੇ ਸਿਮਰਨ ਕੌਰ ਦਾ ਡਰਾਈਵਰ ਆਪਣੇ ਦੋ ਸਾਥੀਆਂ ਨਾਲ ਅੰਦਰ ਆ ਗਿਆ। "ਉਹ ਡਾਇਰੀ ਸਾਨੂੰ ਦੇ ਦਿਓ," ਉਸਨੇ ਧਮਕੀ ਦਿੱਤੀ, "ਨਹੀਂ ਤਾਂ ਇਹ ਬੱਚੀ ਦੀ ਜਾਨ ਖਤਰੇ ਵਿੱਚ ਹੋਵੇਗੀ।" ਬਲਦੇਵ ਨੇ ਮਿਹਰ ਨੂੰ ਭੱਜ ਜਾਣ ਲਈ ਕਿਹਾ ਅਤੇ ਖੁਦ ਉਹਨਾਂ ਦਾ ਸਾਹਮਣਾ ਕਰਨ ਲਈ ਤਿਆਰ ਹੋ ਗਿਆ। ਉਹ ਹੈਰਾਨ ਸਨ ਕਿ ਉਹਨਾਂ ਦੇ ਬੇਜਾਨ ਖੱਬੇ ਪੈਰ ਦੇ ਵਿੱਚ ਅਚਾਨਕ ਇੱਕ ਅਜੀਬ ਜਿਹੀ ਤਾਕਤ ਮਹਿਸੂਸ ਹੋਣ ਲੱਗੀ। ਜਦੋਂ ਮੰਦਰ ਦੇ ਪੁਜਾਰੀ, ਜੋ ਹਾਲਾਤਾਂ ਨੂੰ ਭਾਂਪ ਚੁੱਕੇ ਸਨ, ਕੁਝ ਸਥਾਨਕ ਲੋਕਾਂ ਨੂੰ ਲੈ ਕੇ ਪਹੁੰਚੇ, ਤਾਂ ਡਰਾਈਵਰ ਅਤੇ ਉਸਦੇ ਸਾਥੀ ਭੱਜ ਗਏ। ਡਾਇਰੀ ਦਾ ਅਗਲਾ ਪੰਨਾ ਇੱਕ ਨਕਸ਼ਾ ਸੀ, ਜੋ ਦਰਿਆ ਦੇ ਕਿਨਾਰੇ ਇੱਕ ਖੰਡਰ ਹਵੇਲੀ ਵੱਲ ਇਸ਼ਾਰਾ ਕਰਦਾ ਸੀ। ਮੇਹਰ ਨੇ ਕਿਹਾ ਕਿ ਇਹ ਉਹੀ ਜਗ੍ਹਾ ਹੈ ਜਿੱਥੇ ਸੱਚ ਦਾ ਆਖਰੀ ਟੁਕੜਾ ਲੁਕਿਆ ਹੈ। ਬਲਦੇਵ ਅਤੇ ਮੇਹਰ ਨੇ ਹਵੇਲੀ ਵੱਲ ਜਾਣ ਦਾ ਫੈਸਲਾ ਕੀਤਾ, ਪਰ ਸਿਮਰਨ ਕੌਰ ਅਤੇ ਉਸਦੇ ਬੰਦੇ ਉਹਨਾਂ ਦਾ ਪਿੱਛਾ ਕਰ ਰਹੇ ਸਨ। ਇੱਕ ਬਰੀਫ ਕੇਸ ਦੀ ਭਾਲ ਦੇ ਵਿੱਚ ਖੰਡਰ ਹਵੇਲੀ ਦੇ ਤਹਿਖਾਨੇ ਦੇ ਵਿੱਚ ਉਹਨਾਂ ਦਾ ਸਾਹਮਣਾ ਸਿਮਰਨ ਕੌਰ ਨਾਲ ਹੋਇਆ। ਉਸਨੇ ਰਿਵਾਲਵਰ ਕੱਢ ਕੇ ਉਹਨਾਂ ਨੂੰ ਡਰਾਇਆ। ਬਲਦੇਵ ਸਿੰਘ ਨੇ ਮਹਿਸੂਸ ਕੀਤਾ ਕਿ ਸਿਮਰਨ ਉਸ ਦੀਆਂ ਧੁੰਦਲੀਆਂ ਯਾਦਾਂ ਦੇ ਵਿੱਚ ਹਿੱਸਾ ਸੀ, ਉਸ ਦੇ ਨਾਲ ਉਸ ਦੇ ਹਾਦਸੇ ਵਾਲੀ ਰਾਤ ਨੂੰ ਮੌਜੂਦ ਸੀ। ਜਦੋਂ ਸਿਮਰਨ ਨੇ ਬਰੀਫ ਕੇਸ ਮੰਗਿਆ ਤਾਂ ਮੇਹਰ ਨੇ ਉਸ ਨੂੰ ਖੋਲ੍ਹਿਆ। ਅੰਦਰ ਕੁਝ ਪੁਰਾਣੇ ਕਾਗਜ਼ਾਤ ਸਨ, ਇੱਕ ਪੇਪਰ ਅਤੇ ਪ੍ਰੋਜੈਕਟ ਸ਼ੈਡੋ ਅਤੇ ਏ ਕੇ ਸੰਧੂ ਲਿਖਿਆ ਸੀ। ਉਸ ਪਲ ਬਲਦੇਵ ਨੂੰ ਸਭ ਕੁਝ ਯਾਦ ਆਉਣਾ ਸ਼ੁਰੂ ਹੋ ਗਿਆ। ਸੰਧੂ ਨੇ ਉਸ ਨੂੰ ਚੁੱਪ ਕਰਾਉਣ ਲਈ ਇੱਕ ਰੇਲ ਹਾਦਸਾ ਕਰਵਾਇਆ ਸੀ, ਉਸ ਦੀ ਯਾਦਦਾਸ਼ਤ ਖਤਮ ਕਰਨ ਲਈ ਉਸ ਨੂੰ ਦਵਾਈ ਤੱਕ ਦਿੱਤੀ ਸੀ ਅਤੇ ਉਸ ਦੀ ਧੀ ਦੀ ਮੌਤ ਇੱਕ ਚੇਤਾਵਨੀ ਸੀ। ਜਿਵੇਂ ਹੀ ਸਿਮਰਨ ਨੇ ਉਹਨਾਂ ਨੂੰ ਗੋਲੀ ਮਾਰਨ ਦੀ ਕੋਸ਼ਿਸ਼ ਕੀਤੀ, ਹਵੇਲੀ ਦੀਆਂ ਕੰਧਾਂ ਤੇ ਕਈ ਬੰਦਿਆਂ ਦੇ ਆਉਣ ਦਾ ਪਰਛਾਵਾਂ ਪ੍ਰਗਟ ਹੋਇਆ। ਉਸਨੇ ਰਿਵੋਲਵਰ ਛੱਡ ਦਿੱਤਾ। ਬਲਦੇਵ ਅਤੇ ਮਿਹਰ ਨੇ ਤਹਿਖਾਨੇ ਦਾ ਗੁਪਤ ਰਸਤਾ ਲੱਭ ਲਿਆ। ਉਹ ਉੱਥੇ ਹੁੰਦੇ ਹੋਏ ਨਾਸਰ ਖਾਨ ਬਲਵਿੰਦਰ ਸਿੰਘ ਦੇ ਪੁਰਾਣੇ ਦੋਸਤ ਕੋਲ ਪਹੁੰਚੇ। ਨਾਸਰ ਨੇ ਦੱਸਿਆ ਕਿ ਏ ਕੇ ਸੰਧੂ ਸ਼ਹਿਰ ਦਾ ਸਭ ਤੋਂ ਤਾਕਤਵਰ ਬਿਜ਼ਨਸਮੈਨ ਸੀ। ਉਸਨੇ ਉਹਨਾਂ ਨੂੰ ਇੱਕ ਗੁਪਤ ਰਸਤੇ ਰਾਹੀਂ ਇੰਸਪੈਕਟਰ ਗੁਰਮੀਤ ਸਿੰਘ ਕੋਲ ਭੇਜਿਆ। ਗੁਰਮੀਤ ਨੇ ਸਾਰੇ ਸਬੂਤ ਦੇਖੇ ਅਤੇ ਤੁਰੰਤ ਕਾਰਵਾਈ ਸ਼ੁਰੂ ਕੀਤੀ। ਅਗਲੀ ਸਵੇਰੇ ਅਦਾਲਤ ਦੇ ਵਿੱਚ ਬਲਦੇਵ ਸਿੰਘ ਆਪਣੀ ਕੁਰਸੀ ਤੇ ਬੈਠੇ ਸਨ, ਪਰ ਇਸ ਵਾਰ ਉਹਨਾਂ ਦੀਆਂ ਬਸਾਖੀਆਂ ਕਿਨਾਰੇ ਤੇ ਸਨ। ਉਹਨਾਂ ਦਾ ਖੱਬਾ ਪੈਰ ਜਿਵੇਂ ਕਿ ਠੀਕ ਲੱਗ ਰਿਹਾ ਸੀ। ਉਹਨਾਂ ਨੇ ਬਲਵਿੰਦਰ ਸਿੰਘ ਨੂੰ ਨਿਰਦੋਸ਼ ਘੋਸ਼ਿਤ ਕੀਤਾ। ਸਿਮਰਨ ਅਤੇ ਏਕੇ ਸੰਧੂ ਦੇ ਖਿਲਾਫ ਮੁਕੱਦਮਾ ਚਲਾਉਣ ਦਾ ਹੁਕਮ ਦਿੱਤਾ। ਜਦੋਂ ਲੋਕਾਂ ਨੇ ਤਾੜੀਆਂ ਵਜਾਈਆਂ ਤਾਂ ਬਲਦੇਵ ਨੇ ਮਿਹਰ ਵੱਲ ਦੇਖਿਆ। ਉਹਨਾਂ ਨੇ ਕਿਹਾ, ਤੂੰ ਕਿਹਾ ਸੀ ਕਿ ਤੂੰ ਮੈਨੂੰ ਤੁਰਨਾ ਸਿਖਾਏਂਗੀ, ਸ਼ਾਇਦ ਤੂੰ ਸੱਚਮੁੱਚ ਉਹ ਕਰ ਦਿਖਾਇਆ ਹੈ। ਮਿਹਰ ਮੁਸਕਰਾਈ। ਜੱਜ ਨੇ ਆਪਣੀ ਧੀ ਦੀ ਯਾਦ ਦੇ ਵਿੱਚ ਇੱਕ ਆਖਰੀ ਹੰਝੂ ਵਹਾਇਆ, ਕਿਉਂਕਿ ਸੱਚ ਆਖਰਕਾਰ ਦੁਨੀਆ ਦੇ ਸਾਹਮਣੇ ਆ ਚੁੱਕਾ ਸੀ। ਸੱਚਾਈ ਦੀ ਜਿੱਤ ਹੋ ਚੁੱਕੀ ਸੀ। ਹਾਂਜੀ, ਕਿਵੇਂ ਲੱਗੀ ਤੁਹਾਨੂੰ ਅੱਜ ਦੀ ਕਹਾਣੀ, ਦੱਸੋ ਜੀ ਕਮੈਂਟਾਂ ਦੇ ਵਿੱਚ। ਚੰਗੀ ਲੱਗੀ ਤਾਂ ਇੱਕ ਵਾਰ ਵੀਡੀਓ ਨੂੰ ਲਾਈਕ ਕਰ ਦਿਓ, ਆਪਣੇ ਦੋਸਤਾਂ ਮਿੱਤਰਾਂ ਨੂੰ ਸ਼ੇਅਰ ਜ਼ਰੂਰ ਕਰ ਦੇਣਾ ਜੀ, ਤਾਂ ਕਿ ਉਹਨਾਂ ਤੱਕ ਵੀ ਇਹੋ ਜਿਹੀਆਂ ਕਹਾਣੀਆਂ ਪਹੁੰਚ ਸਕਣ। ਚੈਨਲ ਤੇ ਨਵੇਂ ਹੋ, ਬੇਨਤੀ ਹੈ ਚੈਨਲ ਨੂੰ ਕਰ ਲਵੋ ਜੀ ਸਬਸਕ੍ਰਾਈਬ, ਨਾਲ ਲੱਗਦੀ ਬੈਲ ਆਈਕਨ ਨੂੰ ਦਬਾ ਦਿਓ, ਜਿਸ ਨਾਲ ਸਾਡੀ ਹਰ ਇੱਕ ਨਵੀਂ ਤਾਜ਼ੀ ਵੀਡੀਓ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਦੋਸਤੋ, ਦਿਓ ਸਾਨੂੰ ਇਜਾਜ਼ਤ। ਹਾਂਜੀ, ਮੈਂ ਤੁਹਾਡਾ ਦੋਸਤ ਅਮਨਦੀਪ ਸਿੰਘ, ਧੰਨਵਾਦ।